ਸਵਾਗਤ ਹੈ ਜੀ FlyAmritsar Initiative ਦੇ ਇਸ ਚੈਨਲ ਤੋਂ, ਫੇਸਬੁੱਕ ਤੇ ਅੰਮ੍ਰਿਤਸਰ ਏਅਰਪੋਰਟ ਕਨੈਕਟਿੰਗ ਦਾ ਵਰਲਡ। ਅਸੀਂ ਤੁਹਾਨੂੰ ਰੈਗੂਲਰਲੀ ਅਪਡੇਟਸ ਪੰਜਾਬ ਦੇ ਹਵਾਈ ਸੰਪਰਕ ਦੇ, ਅੰਮ੍ਰਿਤਸਰ ਦੇ ਦੁਨੀਆ ਨਾਲ ਹਵਾਈ ਸੰਪਰਕ ਸੰਬੰਧੀ ਜਾਂ ਹੋਰ ਵੀ ਕਨੈਕਟੀਵਿਟੀ ਸੰਬੰਧੀ ਜਾਣਕਾਰੀ ਦਿੰਦੇ ਰਹਿੰਦੇ ਹਾਂ ਤੇ ਆਉਣ ਵਾਲੀਆਂ ਸਰਦੀਆਂ ਦਾ ਮੌਸਮ ਤੇ ਖਾਸ ਕਰਕੇ ਜਦੋਂ ਪੰਜਾਬ ਵੱਲ ਵੱਡੀ ਗਿਣਤੀ 'ਚ ਪ੍ਰਵਾਸ ਹੋਏਗੀ ਤੇ ਉਹਦੇ ਬਾਰੇ ਵੀ ਅਸੀਂ ਜਾਣਕਾਰੀ ਦਿੰਦੇ ਰਹਿੰਦੇ ਹਾਂ। ਮੈਂ ਸਮੀਪ ਸਿੰਘ ਗੁਮਟਾਲਾ, ਗਲੋਬਲ ਕਨਵੀਨਰ FlyAmritsar Initiative। ਸਾਡੇ ਨਾਲ ਜਦੋਂ ਦਾ ਅਸੀਂ ਇਹ ਇਨੀਸ਼ੀਏਟਿਵ ਉਪਰਾਲਾ ਸ਼ੁਰੂ ਕੀਤਾ ਹੈ, ਹੌਲੀ ਹੌਲੀ ਅੱਗੇ ਵਧ ਰਹੇ ਹਾਂ, ਹੋਰ ਬਹੁਤ ਸਾਰੇ ਲੋਕ ਜੁੜ ਰਹੇ ਨੇ। ਵੱਡਿਆਂ ਦੀਆਂ ਅਸੀਸਾਂ ਵੀ ਤੇ ਐਨਕਰੇਜਮੈਂਟ ਨਾਲ ਸਾਨੂੰ ਵੀ ਹੋਰ ਐਨਕਰੇਜਮੈਂਟ ਮਿਲ ਰਹੀ ਹੈ ਕਿ ਅਸੀਂ ਇਹ ਕੰਮ ਨੂੰ ਜਾਰੀ ਰੱਖੀਏ ਤਾਂ ਜੋ ਜਿਹੜੀ ਕਨੈਕਟੀਵਿਟੀ ਹੈ, ਜਿਹੜਾ ਟਰੈਵਲ ਹੈ ਸਾਡੇ ਡਾਇਸਪੋਰਾ ਦਾ, ਬਾਹਰ ਦੀ ਕਮਿਊਨਿਟੀ ਦਾ ਜਾਂ ਪੰਜਾਬ ਤੋਂ ਵਿਦੇਸ਼ ਜਾਣ ਦਾ, ਉਹ ਹੋਰ ਵਧੇ ਤੇ ਸੁਖਾਲਾ ਹੋ ਸਕੇ। ਇਸੇ ਤਹਿਤ ਸਾਡੇ ਨਾਲ ਬਹੁਤ ਸਾਰੇ ਲੋਕ ਜੁੜ ਰਹੇ ਹਨ ਤੇ ਜੁੜੇ ਵੀ ਹਨ ਤੇ ਉਹ ਆਪੋ ਆਪਣਾ ਐਕਸਪੀਰੀਅੰਸ ਦੱਸਦੇ ਰਹਿੰਦੇ ਹਨ, ਖਾਸ ਕਰਕੇ ਕੋਵਿਡ ਦੇ ਦੌਰਾਨ ਵੀ ਤੇ ਉਸ ਤੋਂ ਬਾਅਦ ਵੀ ਹੁਣ ਲਗਾਤਾਰ ਜੋ ਜੋ ਟ੍ਰੈਫਿਕ ਵੱਧ ਰਹੀ ਹੈ। ਅੱਜ ਮੈਂ ਇੱਕ ਮਹਿਮਾਨ ਜਿਹੜੇ ਕਿ ਇਸ ਤਰ੍ਹਾਂ ਹੀ ਕੋਵਿਡ ਦੇ ਦੌਰਾਨ ਮੈਂ ਕਹਾਂਗਾ ਮੇਰੇ ਨਾਲ ਜੁੜੇ, ਸਾਡੇ ਨਾਲ ਜੁੜੇ ਫਲਾਈ ਅੰਮ੍ਰਿਤਸਰ ਨਾਲ, ਅਸੀਂ ਨਾ ਕਦੇ ਉਹਨਾਂ ਨੂੰ ਮਿਲੇ ਹਾਂ ਪਰ ਉਹਨਾਂ ਨਾਲ ਗੱਲਬਾਤ ਕਰਾਂਗੇ। ਉਹਨਾਂ ਨੇ ਕੁਝ ਗੱਲਾਂ ਦੱਸੀਆਂ ਆਪਣੇ ਟਰੈਵਲ ਸੰਬੰਧੀ ਅੰਮ੍ਰਿਤਸਰ ਤੋਂ, ਕੁਝ ਮਿੱਠੀਆਂ ਕੁਝ ਕੌੜੀਆਂ ਯਾਦਾਂ ਵੀ ਹੋਣਗੀਆਂ। ਤੇ ਇਹ ਮਕਸਦ ਇਹੀ ਹੈ ਕਿ ਕਾਫੀ ਜਣੇ ਜਿਸ ਤਰ੍ਹਾਂ ਕਈਆਂ ਨੂੰ ਸ਼ੰਕੇ ਵੀ ਹੁੰਦੇ ਹਨ, ਕਈਆਂ ਨੂੰ ਕੁਐਸਚਨੇਬਲ ਵੀ ਨੇ, ਕਈਆਂ ਨੂੰ ਪਤਾ ਹੀ ਨਹੀਂ ਹੈ ਕਿ ਅੰਮ੍ਰਿਤਸਰ ਪੰਜਾਬ 'ਚ ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡਾ, ਉੱਥੋਂ ਕਿੰਨੀਆਂ ਫਲਾਈਟਸ ਨੇ ਤੇ ਜਾਂ ਕੀ ਫੈਸਿਲਿਟੀਜ਼ ਨੇ। ਆਓ ਅ, ਸਵਾਗਤ ਕਰਦੇ ਹਾਂ। ਮੇਰੇ ਨਾਲ, ਮੈਂ ਅਮਰੀਕਾ ਤੋਂ ਜੁੜਿਆ ਹਾਂ ਤੇ ਮੇਰੇ ਨਾਲ ਹਨ ਇਸ ਸਮੇਂ ਪ੍ਰਸ਼ਾਂਤ ਸ਼ਰਮਾ, ਇਹ ਯੂਕੇ ਤੋਂ ਸਾਡੇ ਨਾਲ ਜੁੜਨ ਜਾ ਰਹੇ ਹਨ। ਪ੍ਰਸ਼ਾਂਤ ਜੀ, ਸਤਿ ਸ੍ਰੀ ਅਕਾਲ, ਨਮਸਤੇ।
ਸਤਿ ਸ਼੍ਰੀ ਅਕਾਲ, ਨਮਸਕਾਰ ਜੀ। ਠੀਕ ਠਾਕ ਹੋ ਭਾਜੀ?
thank you ਪ੍ਰਸ਼ਾਂਤ ਜੀ। ਤੁਹਾਡੇ ਨਾਲ ਮੇਰੇ ਖਿਆਲ ਨਾਲ ਕੋਵਿਡ ਦੇ ਦੌਰਾਨ ਮੁਲਾਕਾਤ ਹੋਈ ਸੀ ਤੇ ਮੁਲਾਕਾਤ ਨਹੀਂ ਹੋਈ ਪਰ ਲੱਗਦਾ ਹੀ ਹੈ ਮੁਲਾਕਾਤ ਹੋਈ ਹੈ, ਪਰ ਕਾਫੀ ਫਿਰ ਗੱਲਬਾਤ ਹੋਈ।
ਹਾਂਜੀ।
ਤੇ ਥੋੜ੍ਹਾ ਜਿਹਾ ਦੱਸੋ ਤੁਸੀਂ ਇਸ ਸਮੇਂ ਕਿੱਥੇ ਜੇ?
ਮੈਂ ਇਸ ਟਾਈਮ ਲੰਡਨ 'ਚ ਹਾਂ ਭਾਜੀ, ਸਾਊਥ ਈਸਟ ਲੰਡਨ। ਤੇ
ਲਓ ਜੀ, ਇਹ ਸਾਊਥ ਈਸਟ ਲੰਡਨ, ਜੇ ਜ਼ਿਆਦਾ ਸਾਨੂੰ ਨਹੀਂ ਪਤਾ, ਮੇਰੇ ਵਰਗਿਆਂ ਨੂੰ ਤੇ ਸਿਰਫ ਇੰਨਾ ਪਤਾ ਹੈ ਕਿ ਉੱਥੇ ਇੱਕ ਸਾਊਥ ਹਾਲ ਹੈ ਲੰਡਨ 'ਚ ਤੇ ਇੱਕ ਬਰਮਿੰਘਮ ਹੈ, ਸੋ ਕੁਝ ਪਤਾ ਹੈ, ਪਰ ਇਹ ਥੋੜਾ ਸਾਊਥ ਹਾਲ ਤੋਂ ਦੂਜੇ ਪਾਸੇ ਹੈ।
ਹਾਂਜੀ, ਇਹ ਜੀ ਸਾਊਥ ਹਾਲ ਤੋਂ ਚਾਲੀ ਮਿੰਟ ਦੀ ਦੂਰੀ ਤੇ ਹੈ ਤੇ ਚਾਲੀ ਮਿੰਟ ਮੇਰੇ ਤੋਂ ਹੀਥਰੋ ਏਅਰਪੋਰਟ ਹੈ ਜੀ ਤੇ ਚਾਲੀ ਮਿੰਟ ਹੀ ਗੈਟਵਿਕ ਏਅਰਪੋਰਟ ਹੈ।
ਲਓ ਜੀ, ਚਾਲੀ ਮਿੰਟ ਦਾ ਰਸਤਾ ਹੈ ਇਹਨਾਂ ਨੂੰ ਹੀਥਰੋ ਦਾ ਵੀ ਤੇ ਗੈਟਵਿਕ ਗੈਟਵਿਕ ਦਾ ਵੀ। ਹੀਥਰੋ ਜੋ ਕਿ ਸਾਊਥ ਹਾਲ ਦੇ ਕੋਲ ਹੈ ਤੇ ਗੈਟਵਿਕ ਤੇ ਵੀ ਕਹਿ ਰਹੇ ਨੇ ਚਾਲੀ ਮਿੰਟ। ਤੇ ਪ੍ਰਸ਼ਾਂਤ ਜੀ, ਅਸੀਂ ਪਿੱਛੇ ਬਾ- ਬਾਅਦ ਚ ਜਾਵਾਂਗੇ, ਤੁਸੀਂ ਪਹਿਲਾਂ ਇਹ ਦੱਸੋ ਕਿ ਹਾਲ ਦੀ ਘੜੀ ਹਾਲ ਪਿੱਛੇ ਕਦੋਂ ਇੰਡੀਆ ਹੋ ਕੇ ਆਏ ਜੇ ਤੇ ਜਾਂਦੇ ਕਿੱਥੇ ਜੇ, ਅੰਮ੍ਰਿਤਸਰ ਕਿ ਦਿੱਲੀ ਨੂੰ?
ਅੰਮ੍ਰਿਤਸਰ ਜੀ।
ਦਿੱਲੀ ਜਾਣ ਦਾ ਤੇ ਮੈਨੂੰ ਏਦਾਂ ਜਿੱਦਾਂ ਅੰਮ੍ਰਿਤਸਰ ਤੋਂ ਕੰਨਿਆ ਕੁਮਾਰੀ ਹੈ ਜੀ।
<laughs> ਤੇ ਅੰਮ੍ਰਿਤਸਰ ਜਾਣ ਲੱਗਿਆ ਹੁਣ ਤੁਹਾਡੇ ਕੋਲ ਜਿਹੜਾ ਵਿਕਲਪ ਹੈ, ਉਹ ਇੰਨੀਆਂ ਫਲਾਈਟਸ ਨੇ ਦਿੱਲੀ ਥਾਣੀ ਵੀ ਜਾਂ ਕਿਸ ਤਰ੍ਹਾਂ, ਤੇ ਅੰਮ੍ਰਿਤਸਰ ਜੇ ਜਾਣਾ ਹੋਵੇ ਤੇ ਫਿਰ ਤੁਹਾਡੀ ਪ੍ਰੈਫਰੈਂਸ ਕੀ ਰਹਿੰਦੀ ਹੈ?
ਅੰਮ੍ਰਿਤਸਰ ਜਾਣਾ ਹੋਵੇ ਤੇ ਏਅਰ ਇੰਡੀਆ ਹੀ ਬੈਸਟ ਹੈ ਜੀ, ਗੈਟਵਿਕ ਏਅਰਪੋਰਟ ਜਿਹੜੀ ਕਿ ਸ਼ੁਰੂ ਹੋਈ ਹੈ।
ਹਾਂ ਹਾਂ
ਤੇ ਜਦੋਂ ਮੈਂ ਪਰਮਾਨੈਂਟ ਮੂਵ ਹੋਇਆ ਯੂਕੇ ਟਵੰਟੀ ਟਵੰਟੀ ਟੂ ਦੇ ਵਿੱਚ, ਉਦੋਂ ਅੰਮ੍ਰਿਤਸਰ ਤੋਂ ਡਾਇਰੈਕਟ ਫਲਾਈਟ ਜਾਂਦੀ ਸੀ ਲੰਡਨ ਹੀਥਰੋ, ਏਅਰ ਇੰਡੀਆ।
ਹੂੰ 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 ਹੂੰ
ਤੇ ਮੈਂ ਬਾਈ ਫਰਵਰੀ ਦੋ ਹਜ਼ਾਰ ਬਾਈ ਨੂੰ ਅੰਮ੍ਰਿਤਸਰ ਤੋਂ ਲੰਡਨ ਹੀਥਰੋ ਡਾਇਰੈਕਟ ਫਲਾਈਟ ਤੇ ਆਇਆ ਸੀ।
ਸੋ ਜਿਹੜੀ ਹੀਥਰੋ ਕੋਵਿਡ ਦੇ ਦੌਰਾਨ ਸ਼ੁਰੂ ਹੋਈ ਫਲਾਈਟ, ਉਸ ਤੋਂ ਪਹਿਲਾਂ ਜਿਹੜਾ FlyAmritsar Initiative ਵੱਲੋਂ ਇੱਕ ਮੁਹਿੰਮ ਚਲਾਈ ਗਈ ਸੀ ਸਿੱਧੀ ਸ਼ੁਰੂ ਹੋਵੇ, ਉਹਦੇ ਨਾਲ ਲੰਡਨ ਸਟੈਨਸਟੈਡ ਸ਼ੁਰੂ ਹੋਈ ਸੀ। ਪਰ ਕੋਵਿਡ ਤੋਂ ਬਾਅਦ, ਕੋਵਿਡ ਦੇ ਦੌਰਾਨ ਹੀ ਪਹਿਲਾਂ ਵੰਦੇ ਭਾਰਤ ਦੀਆਂ ਕੁਝ ਫਲਾਈਟ ਸ਼ੁਰੂ ਹੋਈਆਂ। ਪਹਿਲਾਂ ਉਹ ਦਿੱਲੀ ਥਾਣੀ ਸੀ, ਫਿਰ ਸਿੱਧੀਆਂ ਹੋਈਆਂ। ਸੋ ਤੁਸੀਂ ਦੋ ਹਜ਼ਾਰ ਬਾਈ 'ਚ ਹੀਥਰੋ ਤੇ ਆਏ ਤੇ ਹੁਣ ਪਿੱਛੇ ਜੇ ਤੁਸੀਂ ਕਹਿ ਰਹੇ ਸੀਗੇ ਕਿ ਫਿਰ ਤੁਸੀਂ ਇੰਡੀਆ ਹੋ ਕੇ ਆਏ ਜੇ, ਤੇ ਫਿਰ ਤੁਹਾਡੀ ਫਲਾਈਟ ਕਿਹੜੀ ਸੀ? ਆ ਕਾਫੀ ਵੀਡੀਓ ਵੀ ਬੜੇ ਪਪੂਲਰ ਹੋ ਰਹੇ ਨੇ, ਉਹ ਪਤਾ ਨਹੀਂ ਬਰਮਿੰਘਮ ਦਾ ਵੀਡੀਓ ਸੀ, ਕਿੱਥੇ ਸੀ, ਕਿ ਜਾ ਅਸੀਂ ਅੰਮ੍ਰਿਤਸਰ ਰਹੇ ਆ, ਸਕਰੀਨ ਨਹੀਂ ਚੱਲਦੀ ਕੋਈ, ਤੇ ਪਰ ਫਿਰ ਵੀ ਉਹ ਸੰਗਤਾਂ ਕਹਿ ਰਹੀਆਂ ਸਨ, ਟਰੈਵਲਰ, ਕਿ ਅੰਮ੍ਰਿਤਸਰ ਜਾਣਾ ਹੈ ਤੇ ਤਾਂ ਕਰਕੇ ਜਾ ਰਹੇ ਹਾਂ।
ਜੀ, ਬਸ ਇਹੀ ਹੈ ਜੀ, ਮੈਂ ਤੇ ਜਦੋਂ ਦਾ ਅੰਮ੍ਰਿਤਸਰ ਜਾ ਤੋਂ ਲੰਡਨ ਆ ਰਿਹਾ ਸਿੰਸ ਦੋ ਹਜ਼ਾਰ ਤਿੰਨ ਸਿਕਸਥ ਸੈਪਟੰਬਰ।
ਦੋ ਹਜ਼ਾਰ ਤਿੰਨ ਤੋਂ?
ਹਾਂਜੀ, ਦੋ ਹਜ਼ਾਰ ਤਿੰਨ। ਉਦੋਂ ਫਲਾਈਟ ਦੇ ਵਿੱਚ ਸਕਰੀਨ ਤੇ ਹੁੰਦੀ ਨਹੀਂ ਸੀ।
<laughs> ਉਹ ਕਿਹੜੀ ਏਅਰਲਾਈਨ ਸੀ ਜੀ?
ਤੁਰਕਮੇਨਿਸਤਾਨ ਏਅਰਲਾਈਨ ਵਾਇਆ ਆਸ਼ਕਾਬਾਦ ਲੰਡਨ ਲਈ।
ਤੇ ਉਸ ਸਮੇਂ ਜੇ ਮੈਂ ਗੱਲ ਕਰਾਂ, ਹੁਣ ਤੁਸੀਂ ਗਏ ਜੇ ਏਅਰ ਇੰਡੀਆ ਦਾ, ਕੀ ਇਹ ਗੱਲ ਸਹੀ ਹੈ ਕਿ ਸਕਰੀਨ ਵਗੈਰਾ ਨਹੀਂ ਚੱਲ ਰਹੀਆਂ, ਜਹਾਜ਼ ਦਾ ਕੰਡੀਸ਼ਨ, ਉਹ ਤੇ ਚਲੋ ਸਾਨੂੰ ਸਾਰੀ ਦੁਨੀਆ ਨੂੰ ਪਤਾ ਹੈ, ਅਮਰੀਕਾ ਤੋਂ ਵੀ ਜਾ ਰਹੇ ਨੇ, ਤੇ ਉਹਦੇ ਬਾਰੇ, ਤੇ ਜਹਾਜ਼ ਤੋਂ ਬਾਅਦ ਕਿੰਨਾ ਕੁ ਜਹਾਜ਼ ਭਰਿਆ ਸੀ ਤੇ ਨਾਲੇ ਅੰਮ੍ਰਿਤਸਰ ਏਅਰਪੋਰਟ ਦਾ ਕੀ ਹਾਲ ਸੀ?
ਜਿਹੜੀ ਫਲਾਈਟ ਮੈਂ ਹੁਣ ਗਿਆ ਸੀ ਟਵੰਟੀ ਫਸਟ ਅਗਸਤ ਟਵੰਟੀ ਟਵੰਟੀ ਫੋਰ ਨੂੰ ਗੈਟਵਿਕ ਤੋਂ ਅੰਮ੍ਰਿਤਸਰ, ਤੇ ਡ੍ਰੀਮ ਲਾਈਨਰ ਏਅਰ ਇੰਡੀਆ ਦਾ ਪਲੇਨ ਸੀ। ਫਲਾਈਟ ਪੂਰੀ ਓਵਰ ਬੁੱਕਡ ਸੀਗੀ।
ਹਾਂ ਹਾਂ
ਜਦੋਂ ਮੈਂ ਏਅਰਪੋਰਟ ਪਹੁੰਚਿਆ ਤੇ ਏਅਰ ਹੋਸਟੈਸ ਕਾਊਂਟਰ ਤੇ ਕਹਿੰਦੇ ਨੇ ਕਿ ਸਰ, ਫਲਾਈਟ ਤੇ ਓਵਰ ਬੁੱਕਡ ਹੈ। ਮੈਂ ਸਿਰਫ ਲਾਸਟ ਇੱਕ ਦਿਨ ਪਹਿਲਾਂ ਹੀ ਟਿਕਟ ਬੁੱਕ ਕਰਵਾਈ ਸੀ। ਮੈਂ ਆਪਣੇ ਫੈਮਿਲੀ ਨੂੰ ਸਰਪ੍ਰਾਈਜ਼ ਦੇਣਾ ਚਾਹੁੰਦਾ ਸੀ। ਤੇ ਜਦੋਂ ਮੈਂ ਉੱਥੇ ਪਹੁੰਚਿਆ ਤੇ ਮੈਂ ਐਦਾਂ ਲੱਗ ਰਿਹਾ ਸੀ ਗੈਟਵਿਕ ਪੂਰਾ ਪੰਜਾਬ ਹੀ ਬਣਿਆ ਹੋਇਆ। ਇੰਨਾ ਅੰਮ੍ਰਿਤਸਰ ਜਾਣ ਨੂੰ ਡਾਇਰੈਕਟ ਬੰਦੇ ਜਾ ਰਹੇ ਸੀਗੇ, instead of going Heathrow Airport, they were going from Gatwick. ਵੀ ਅਸੀਂ ਸਾਢੇ ਸੱਤ ਘੰਟੇ 'ਚ ਅੰਮ੍ਰਿਤਸਰ ਪਹੁੰਚ ਗਏ ਜੀ।
ਸਿਰਫ ਸਾਢੇ ਸੱਤ ਘੰਟੇ 'ਚ ਅੰਮ੍ਰਿਤਸਰ ਤੁਸੀਂ ਪਹੁੰਚ ਸਕਦੇ ਹੋ।
ਤੇ ਕਾਫੀ ਲੋਕ ਲਿਖ ਰਹੇ ਨੇ ਕਿ ਅੰਮ੍ਰਿਤਸਰ ਅ, ਜਦੋਂ ਜਾਈਦਾ ਹੈ ਜੀ ਮੁਸ਼ਕਲਾਂ, ਤੇ ਕਿੰਨੇ ਸਾਲ ਬਾਅਦ ਤੁਸੀਂ ਦੋ ਹਜ਼ਾਰ ਬਾਈ ਚ ਗਏ ਜੇ, ਫਿਰ ਗਏ ਦੋ ਹਜ਼ਾਰ ਚੌਵੀ ਚ ਹੁਣ, ਤੇ ਕੁਝ ਚੇਂਜ ਨਜ਼ਰ ਆਇਆ, ਟ੍ਰੈਫਿਕ ਵਧੀ ਜਾਂ ਸਮੱਸਿਆਵਾਂ ਕੋਈ ਹੋਰ? ਆਪਾਂ ਸਮੱਸਿਆਵਾਂ ਦੀ ਗੱਲ ਕਰਦੇ ਹਾਂ, ਚਲੋ ਪੋਜ਼ਿਟਿਵਿਟੀ ਕਹਿਣ ਕਹਿਣਾ ਕਿ ਇਹ ਫਲਾਈ ਅੰਮ੍ਰਿਤਸਰ ਵਾਲੇ ਹਮੇਸ਼ਾ ਤਾਰੀਫਾਂ ਹੀ ਕਰਦੇ ਨੇ, ਤੇ ਕੋਈ ਕੋਈ ਤੁਹਾਨੂੰ ਸਮੱਸਿਆ ਆਈ ਹੋਵੇ ਤੇ?
ਸਮੱਸਿਆ ਤੇ ਕੋਈ ਨਹੀਂ ਆਈ ਜੀ, ਸਕਰੀਨਸ ਵਗੈਰਾ ਤੇ ਉਹ ਚਲੋ ਫਲਾਈਟਸ ਪੁਰਾਣੀਆਂ ਨੇ ਇਹਨਾਂ ਦੀਆਂ।
ਹੂੰ ਹੂੰ
ਪਰ ਲੋਕਾਂ ਨੂੰ ਸਕਰੀਨ ਦਾ ਮਤਲਬ ਨਹੀਂ ਸੀ, ਲੋਕਾਂ ਨੂੰ ਮਤਲਬ ਸੀ ਅਸੀਂ ਡਾਇਰੈਕਟ ਪਹੁੰਚ ਰਹੇ ਹਾਂ Amritsar instead of wasting time in Delhi. ਉਹਨਾਂ ਨੂੰ ਸਿਰਫ ਇਹ ਸੀ ਕਿ ਅੰਮ੍ਰਿਤਸਰ ਪਹੁੰਚਣਾ ਜਿੱਦਾਂ ਮਰਜ਼ੀ।
ਹਾਂ ਹਾਂ
ਸੋ ਇਹ ਫਲਾਈਟ ਦਾ ਟਾਈਮ ਬਹੁਤ ਅੱਛਾ ਹੈ, ਰਾਤ ਨੂੰ ਸਾਢੇ ਅੱਠ ਵਜੇ ਚੱਲਦੀ ਹੈ, ਸਵੇਰੇ ਅੰਮ੍ਰਿਤਸਰ ਪਹੁੰਚ ਜਾਂਦੀ ਹੈ।
ਹੂੰ ਹੂੰ
ਜੇ ਲੇਟ ਵੀ ਹੋਵੇ ਅੱਧਾ ਘੰਟਾ ਤੇ ਨੌ ਵਜੇ ਪਹੁੰਚ ਜਾਂਦੀ ਹੈ। ਤੇ ਰਾਤੀ ਸੁੱਤੇ ਸੁੱਤੇ ਜੇ ਛੋਟੇ ਬੱਚੇ ਤੁਹਾਡੇ ਨਾਲ ਟਰੈਵਲ ਕਰ ਰਹੇ, ਉਹਨਾਂ ਨੂੰ ਕਿੰਨਾ ਫਾਇਦਾ ਹੈ।
ਤੇ ਪ੍ਰਸ਼ਾਂਤ, ਕਾਫੀ ਲੋਕ ਕਹਿੰਦੇ ਨੇ ਕਿ ਦਿੱਲੀ ਨਾਲੋਂ ਟਿਕਟਾਂ ਮਹਿੰਗੀਆਂ ਅੰਮ੍ਰਿਤਸਰ ਦੀਆਂ। ਕੀ ਤੁਸੀਂ ਫਿਰ ਦਿੱਲੀ ਦੀ ਟਿਕਟ ਨਹੀਂ ਦੇਖੀ ਉੱਥੇ ਕਿੰਨੇ ਦੀ ਆ? ਤੇ ਅੰਮ੍ਰਿਤਸਰ ਤੁਸੀਂ ਕਹਿ ਰਹੇ ਇੱਕ ਦਿਨ ਪਹਿਲਾਂ ਲਈ ਆ, ਪਰ ਜਦੋਂ ਪਹਿਲਾਂ ਵੀ ਗਏ ਜੇ, ਤੇ ਕੀ ਇਹ ਗੱਲ ਸਹੀ ਹੈ ਕਿ ਟਿਕਟਾਂ ਬਹੁਤ ਮਹਿੰਗੀਆਂ ਨੇ ਕਿ ਕਿੰਨਾ ਕੁ ਫਰਕ ਹੈ?
ਟਿਕਟਾਂ ਤੇ ਸਮੀਪ ਜੀ ਇੱਦਾਂ ਵਾ, ਪੰਜ ਦਸ ਹਜ਼ਾਰ ਜੇ ਤੁਸੀਂ ਟੈਕਸੀਆਂ ਤੇ ਵੀ ਖਰਚਣਾ ਹੈ ਦਿੱਲੀ ਏਅਰਪੋਰਟ ਤੋਂ ਅੰਮ੍ਰਿਤਸਰ ਦਾ, ਅੱਠ ਘੰਟੇ ਬੋਦਰ ਵੀ ਕਰਨਾ, ਜਿਹੜਾ ਤੁਹਾਨੂੰ ਲੈਣ ਆਏਗਾ ਪਹਿਲੇ ਅੱਠ ਘੰਟੇ ਉਹਦੇ ਵੇਸਟ ਹੋਣਗੇ, ਫਿਰ ਉਹਦਾ ਉੱਥੇ ਵੇਟ ਕਰੇਗਾ, ਰੱਬ ਨਾ ਕਰੇ ਫਲਾਈਟ ਲੇਟ ਹੋ ਜਾਂਦੀ, ਕਿੰਨਾ ਟਾਈਮ ਵੇਸਟ ਹੁੰਦਾ।
ਹੂੰ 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 ਹੂੰ
ਤੇ ਮੈਨੂੰ ਨਹੀਂ ਲੱਗਦਾ ਪੰਜ ਦਸ ਹਜ਼ਾਰ ਨੂੰ ਐਨ ਆਰ ਆਈ ਆਪਣੇ ਪੰਜਾਬੀ ਕੁਝ ਸਮਝਦੇ ਨੇ। ਉਹ ਚਾਹੁੰਦੇ ਨੇ ਕਿ ਆਪਣੇ ਅੰਮ੍ਰਿਤਸਰ ਦੇ ਨਾਲ ਅਸੀਂ ਜੁੜੀਏ ਤੇ ਸਿੱਧਾ ਜਾਈਏ, ਤਾਂ ਕਿ ਕੋਈ ਖੱਜਲ ਖੁਆਰੀ ਨਾ ਹੋਵੇ, ਕਿਉਂਕਿ ਜਿਹਨੇ ਜਲੰਧਰ ਫਗਵਾੜੇ ਜਾਣਾ ਉਹ ਘੰਟਾ ਡੇਢ ਘੰਟੇ 'ਚ ਅੰਮ੍ਰਿਤਸਰੋਂ ਪਹੁੰਚ ਸਕਦਾ।
ਪਰ ਬਹੁਤ ਲੋਕ ਮੈਸੇਜ ਕਰਦੇ ਨੇ ਕਿ ਅੰਮ੍ਰਿਤਸਰ ਦੀ ਫਲਾਈਟ ਮਹਿੰਗੀ ਆ ਰਹੀ ਹੈ, ਖਾਸ ਕਰਕੇ ਬਰਮਿੰਘਮ। ਚਲੋ ਅਸੀਂ ਮੰਨਦੇ ਹਾਂ ਕਿਉਂਕਿ ਡਿਮਾਂਡ ਬੜੀ ਜ਼ਿਆਦਾ ਹੈ, ਕਹਿੰਦੇ ਦਿੱਲੀ ਨਾਲੋਂ ਮਹਿੰਗੀ ਹੈ। ਉਹ ਤਾਂ ਕੰਪੇਅਰ ਕਰ ਲੈਂਦੇ ਨੇ ਕਿਉਂਕਿ ਬਰਮਿੰਘਮ ਦੀ ਫਲਾਈਟ ਦਿੱਲੀ ਵੀ ਜਾਂਦੀ ਹੈ, ਤੇ ਨਾਲ ਹੀ ਉਹ ਵੀ ਕਹਿ ਰਹੇ ਨੇ ਕਿ ਹੀਥਰੋ ਤੋਂ ਸਾਨੂੰ ਜ਼ਿਆਦਾ ਕਨਵੀਨੀਅੰਟ ਪੈਂਦਾ ਹੈ। ਪਰ ਤੁਸੀਂ ਦੱਸਿਆ ਹੁਣੇ ਜਹਾਜ਼ ਭਰਿਆ ਹੋਇਆ ਸੀ, ਤੇ ਵਾਪਸੀ ਵੇਲੇ ਵੀ ਇਹੋ ਜਿਹਾ ਮਾਹੌਲ ਸੀ? ਤੁਸੀਂ ਕਾਫੀ ਫੋਟੋਗ੍ਰਾਫਸ ਵੀ ਭੇਜੀਆਂ ਨੇ ਅੰਮ੍ਰਿਤਸਰ, ਅਸੀਂ ਦੇਖਿਆ ਤੁਸੀਂ ਸੋਫੇ ਤੇ ਆਰਾਮ ਕਰ ਰਹੇ ਜੇ।
ਜੀ।
ਕੀ ਡਿਫਰੈਂਸ ਤੁਹਾਨੂੰ ਲੱਗਦਾ ਜਦੋਂ ਗੈਟਵਿਕ ਤੋਂ ਗਏ ਜਾਂ ਅੰਮ੍ਰਿਤਸਰ ਏਅਰਪੋਰਟ ਤੋਂ ਆਏ?
ਸਰ, ਮੈਂ ਤੇ ਦੋ ਹਜ਼ਾਰ ਤਿੰਨ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ, ਬਾਈ ਤੱਕ ਤੇ ਮੈਂ ਐਵਰੀ ਈਅਰ ਜਾਂਦਾ ਸੀ, ਦੋ ਹਜ਼ਾਰ ਤਿੰਨ ਤੋਂ ਦੋ ਹਜ਼ਾਰ ਬਾਈ ਤੱਕ।
ਹੂੰ ਹੂੰ
ਤੇ ਐਦਾਂ ਲੱਗਦਾ ਵਾ ਜਿੱਦਾਂ ਪਿੰਡ ਦੀ ਸੱਥ ਚੋਂ ਫਾਈਵ ਸਟਾਰ ਹੋਟਲ 'ਚ ਬੈਠ ਗਏ।
<laughs> ਹਾਂ, ਨਹੀਂ, ਇਹ ਜੀ ਇੱਕ ਤੁਸੀਂ ਪਿੰਡ ਦੀ ਗੱਲ ਕੀਤੀ ਹੈ, ਬਹੁਤ ਸਾਲ ਪਹਿਲਾਂ ਜਦੋਂ ਫਲਾਈਟ, ਮੈਨੂੰ ਤੁਸੀਂ ਦੱਸਿਆ ਹੁਣੇ ਦੋ ਹਜ਼ਾਰ ਤਿੰਨ ਵਿੱਚ, ਆਪਾਂ ਉੱਥੇ ਵੀ ਜਾਵਾਂਗੇ, ਦੋ ਹਜ਼ਾਰ ਚਾਰ ਚ ਫਲਾਈਟ ਸ਼ੁਰੂ ਹੋਈ ਸੀ ਅੰਮ੍ਰਿਤਸਰ ਬਰਮਿੰਘਮ ਟੋਰਾਂਟੋ, ਤੇ ਫਿਰ ਅੰਮ੍ਰਿਤਸਰ ਲੰਡਨ ਟੋਰਾਂਟੋ ਬਣ ਕੇ ਦੋ ਹਜ਼ਾਰ ਦਸ ਚ ਖਤਮ ਹੋ- ਬੰਦ ਕੀਤੀ ਗਈ ਜਦੋਂ ਇਹਨਾਂ ਨੇ ਦਿੱਲੀ ਟ੍ਰਾਂਸਫਰ ਕੀਤੀਆਂ।
ਹਾਂਜੀ। ਜੀ।
ਤੇ ਟੋਰਾਂਟੋ ਸਟਾਰ ਨੇ ਆਰਟੀਕਲ ਲਿਖਿਆ ਸੀ ਅ ਫਲਾਈਂਗ ਵਿਲੇਜ।
ਇੱਕ ਪਿੰਡ ਉੱਡਦਾ ਹੈ ਤੇ ਉਹ ਕੈਨੇਡਾ, ਪਹਿਲਾਂ ਲੰਡਨ ਰੁਕਦਾ ਹੈ, ਫਿਰ ਕੈਨੇਡਾ ਵੱਲ ਨੂੰ ਜਾਂਦਾ ਹੈ। ਤੇ ਤੁਸੀਂ ਗੱਲ ਕੀਤੀ ਆ ਹੁਣ ਦੇ ਟਰਮੀਨਲ ਦੀ, ਪਰ ਦੋ ਹਜ਼ਾਰ ਤਿੰਨ ਦੀ ਗੱਲ ਕਰ ਰਹੇ, ਉਦੋਂ ਤੇ ਬਿਲਡਿੰਗ ਹਾਲੇ ਪੁਰਾਣੀ ਸੀਗੀ ਛੋਟੀ ਜੀ।
ਜੀ, ਉਦੋਂ ਬਿਲਡਿੰਗ ਪੁਰਾਣੀ ਸੀਗੀ। ਉਦੋਂ ਮੈਨੂੰ ਯਾਦ ਆ, ਅ, ਥੋੜਾ ਜਿਹਾ ਜੇ ਮੈਂ ਆਪਣੇ ਬੈਕ ਮੈਮਰੀ 'ਚ ਜਾਵਾਂ, ਗ੍ਰੇ ਤੇ ਬਲੂ ਕਲਰ ਦੀ ਆਊਟਲਾਈਨ ਵਾਲਾ ਉੱਥੇ ਲਿਖਿਆ ਸੀ ਅੰਮ੍ਰਿਤਸਰ ਅੰਤਰਰਾਸ਼ਟਰੀ ਹਵਾਈ ਅੱਡਾ।
ਹਾਂ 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 ਹਾਂ
ਰਾਜਾ ਸੰਸੀ ਬ੍ਰੈਕਟ 'ਚ ਲਿਖਿਆ ਹੁੰਦਾ ਸੀ।
ਹਾਂਜੀ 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 ਉਦੋਂ ਅ, ਅਸੀਂ ਗੱਲ ਕਰ ਰਹੇ ਹਾਂ ਜੀ, ਇੱਕ ਕਾਰਨ ਇਹਦਾ ਇਸ ਨਾਲ ਤਾਂ ਤੁਹਾਡੇ ਨਾਲ ਗੱਲ ਕਰਨ ਦਾ ਕਿ ਉਸ ਟਾਈਮ ਤੋਂ ਜਿਹੜੇ ਲੋਕ ਜਾ ਰਹੇ ਹਨ, ਉਹਦੇ 'ਚ ਮੈਂ ਵੀ ਹਾਂ, ਮੇਰਾ ਪਰਿਵਾਰ ਵੀ ਹੈ, ਮੇਰੇ ਕਈ ਰਿਸ਼ਤੇਦਾਰ ਹਨ। ਦੋ ਹਜ਼ਾਰ ਤਿੰਨ ਚੋਂ ਤੋਂ ਮੈਂ ਵੀ ਦੋ ਹਜ਼ਾਰ ਦੋ ਦੋ ਹਜ਼ਾਰ ਚ ਅਮਰੀਕਾ ਆਇਆ, ਫਿਰ ਦੋ ਹਜ਼ਾਰ ਦੋ ਚ ਪਹਿਲੀ ਵਾਰੀ ਇੰਡੀਆ ਗਿਆ, ਦਿੱਲੀ ਗਿਆ, ਫਿਰ ਟ੍ਰੇਨ ਤੇ ਮੈਂ ਅੰਮ੍ਰਿਤਸਰ ਆਇਆ। ਫਿਰ ਦੋ ਹਜ਼ਾਰ ਤਿੰਨ ਚਾਰ ਤੋਂ, ਦੋ ਹਜ਼ਾਰ ਤਿੰਨ ਤੋਂ ਮੈਂ ਲਗਾਤਾਰ, ਅਸੀਂ ਜਦੋਂ ਜਾਂਦੇ ਹਾਂ ਹਮੇਸ਼ਾ ਹੀ, ਭਾਵੇਂ ਦਿੱਲੀ ਵੀ ਆ ਜਾਈਏ, ਕਨੈਕਟਿੰਗ ਫਲਾਈਟ ਲੈ ਕੇ ਅੰਮ੍ਰਿਤਸਰ ਜਾਈਦਾ ਹੈ। ਤੇ ਪ੍ਰਸ਼ਾਂਤ ਜੀ, ਕੋਈ ਮੁਸ਼ਕਲ ਤੁਹਾਨੂੰ ਇੰਨੇ ਵੀਹ ਸਾਲਾਂ 'ਚ ਆਈ ਹੋਵੇ? ਜੇ ਸਮਝ ਲਓ ਲੋਕੀ ਬੜੇ ਕਮੈਂਟ ਕਰ ਰਹੇ ਨੇ, ਉਹਦਾ ਬਾਰੇ ਕੀ ਕਹੋਗੇ ਕਿ ਜਿਹੜੇ ਕਹਿੰਦੇ ਜੀ ਸਾਨੂੰ ਸਟਾਫ ਨੇ ਤੰਗ ਕੀਤਾ, ਸਾਡਾ ਸਮਾਨ ਨਿਕਲ ਆਇਆ, ਅਸੀਂ ਤੇ ਇੱਥੇ ਆਉਣਾ ਹੀ ਨਹੀਂ ਆ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ? ਕਿਉਂ ਇੱਕ ਵਾਰੀ ਇਦਾਂ ਹੋ ਗਿਆ ਤੇ ਕਿਉਂ ਲੋਕੀ ਫਿਰ ਦਿੱਲੀ ਨੂੰ ਕਰ ਰਹੇ ਨੇ?
ਜੀ।
ਕੀ ਇਹ ਜ਼ਿਆਦਾ ਆਪਣਿਆਂ ਕੋਲ ਹੋਣ ਕਰਕੇ ਆਪਣਿਆਂ ਨਾਲ ਜ਼ਿਆਦਾ ਪਿਆਰ ਹੁੰਦਾ ਤੇ ਜ਼ਿਆਦਾ ਗੁੱਸਾ ਵੀ ਉਹਨਾਂ ਦਾ ਨਿਕਲਦਾ?
ਨਹੀਂ ਜੀ, ਦੇਖੋ, ਦਿੱਲੀ ਜਿਹੜੇ ਲੋਕੀ ਤੰਗ ਹੁੰਦੇ ਨੇ, ਉਹਨਾਂ ਨੇ ਕਦੀ ਅੱਜ ਤੱਕ ਅੰਮ੍ਰਿਤਸਰ ਦੇ ਏਅਰਪੋਰਟ ਦੇ ਕਦੀ ਵੀ ਕਮੈਂਟ ਨਹੀਂ ਕੀਤਾ। ਦਿੱਲੀ ਮੈਂ ਵੀ ਇੱਕ ਵਾਰੀ ਗਿਆ ਸੀ, ਉਦੋਂ ਐਮੀਰੇਟਸ ਦੀ ਫਲਾਈਟ ਸੀਗੀ। ਉੱਥੇ ਸਟਾਫ ਆਇਆ, ਪੋਰਟਰ ਆਇਆ, ਕਹਿੰਦਾ ਜੀ ਤੁਹਾਡਾ ਸਮਾਨ ਜ਼ਿਆਦਾ ਲੱਗ ਰਿਹਾ ਭਾਈ ਸਾਹਿਬ, ਅਸੀਂ ਤੁਹਾਡੀ ਹੈਲਪ ਕਰਦੇ ਹਾਂ। ਦੋ ਮੁੰਡੇ ਆਏ ਮੇਰੇ ਕੋਲ। ਇਹ ਦੋ ਹਜ਼ਾਰ ਅੱਠ ਦੀ ਗੱਲ ਹੈ ਜੀ ਐਮੀਰੇਟਸ ਦੀ।
ਹਾਂ ਹਾਂ
ਤੇ ਤੁ ਜੀ, ਤੁਸੀਂ ਮੰਨੋਗੇ ਅਠਾਈ ਹਜ਼ਾਰ ਰੁਪਏ ਦੀ ਐਮੀਰੇਟਸ ਦੀ ਦਿੱਲੀ ਲੰਡਨ, ਲੰਡਨ ਦਿੱਲੀ ਮੈਂ ਟਿਕਟ ਖਰੀਦੀ ਅੰਮ੍ਰਿਤਸਰ ਤੋਂ।
ਉਦੋਂ ਪੁਰਾਣਾ ਟਰਮੀਨਲ ਸੀ ਦਿੱਲੀ ਦਾ। ਹੂੰ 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 ਹੂੰ
ਤੇ ਉਹ ਜੀ ਮੇਰਾ ਸਮਾਨ ਜ਼ਿਆਦਾ ਸੀਗਾ, ਤਿੰਨ ਕਿੱਲੋ ਇੱਕ ਟੈਚੀ 'ਚ ਸੀ, ਦੋ ਕਿੱਲੋ ਇੱਕ ਟੈਚੀ ਦੇ ਵਿੱਚ ਸੀਗਾ। ਉਹਨਾਂ ਨੇ ਕੀ ਕੀਤਾ, ਅਹ, ਮੈਨੂੰ ਕਹਿੰਦੇ ਵੀ ਸਮਾਨ ਕਰ ਦੇਣਾ। ਉਹਨਾਂ ਨੇ ਮੇਰੀ ਟੈਚੀ ਖੋਲ੍ਹੇ, ਇੱਧਰੋਂ ਇੱਧਰ ਕੀਤਾ ਸਮਾਨ, ਇੱਧਰੋਂ ਇੱਧਰ ਕੀਤਾ ਤੇ ਕਹਿੰਦੇ ਭਾਈ ਸਾਹਿਬ ਸੇਵਾ। ਮੈਂ ਕਿਹਾ, ਮੈਂ ਉਹਨੂੰ ਜੀ, ਮੇਰੇ ਕੋਲ ਉਦੋਂ ਸੌ ਸੌ ਦੇ ਨੋਟ ਸੀਗੇ, ਮੈਂ ਉਹਨੂੰ ਦੋ ਸੌ ਰੁਪਏ ਦੇ ਸੌ ਉਹਨੂੰ ਦਿੱਤਾ, ਸੌ ਉਹਨੂੰ ਦਿੱਤਾ। ਤੇ ਬਾਅਦ ਚੋਂ ਜੀ ਉਹ ਮੰਨੇ ਨਹੀਂ, ਕਹਿੰਦੇ ਆਪਕੋ ਕਮ ਸੇ ਕਮ ਪੰਜ ਸੌ ਦੇਣਾ ਚਾਹੀਏ। ਉਹ ਜੀ ਮੈਨੇ ਏਦਾਂ ਸ਼ਰਟ ਤੋਂ ਫੜਨ ਲੱਗ ਗਏ ਜੀ, ਨਹੀਂ ਨਹੀਂ ਭਈਆ ਦੇ ਕੇ ਜਾਓ। ਤੇ ਉੱਥੇ ਇਹ ਹਾਲ ਸੀਗਾ ਦੋ ਹਜ਼ਾਰ ਅੱਠ ਦੇ ਵਿੱਚ, ਤੇ ਬੰਦਾ ਦੁਬਾਰਾ ਕਹਿੰਦਾ ਮੈਂ ਦਿੱਲੀ ਜਾਣਾ ਹੀ ਨਹੀਂ।
ਸੋ
ਮੈਂ ਜੀ ਉਸ ਤੋਂ ਬਾਅਦ ਦਿੱਲੀ ਨਹੀਂ ਗਿਆ।
ਤੁਸੀਂ ਗੱਲ ਕਰ ਰਹੇ ਹੋ ਉਸ ਟਾਈਮ ਦੀ ਦੋ ਹਜ਼ਾਰ ਅੱਠ ਵੀ, ਉਦੋਂ ਸੌ ਰੁਪਏ ਤੇ ਨਹੀਂ ਮੰਨ ਰਿਹਾ ਸੀ ਉਹ, ਤੇ ਹੁਣ ਤੇ ਕਹਿੰਦੇ ਅੰਮ੍ਰਿਤਸਰ ਤਿੰਨ ਸੌ ਮੰਗਦੇ ਨੇ, ਹਟਦੇ ਨਹੀਂ। ਅੰਮ੍ਰਿਤਸਰ ਵੀ ਕੰਮ ਸ਼ੁਰੂ ਹੋ ਗਿਆ ਹੈ। ਤੁਸੀਂ ਕੁਝ ਪੈਸੇਂਜਰ ਨੇ ਸਾਨੂੰ ਮੈਸੇਜ ਵੀ ਕੀਤੇ ਨੇ ਕਿ ਵੀਲ ਚੇਅਰ ਵਾਲੇ ਹਰ ਬੰਦਾ ਉੱਥੇ ਪੈਸੇ ਮੰਗ ਰਿਹਾ।
ਜੀ।
ਹੁਣ ਉਹ ਜਿਹੜਾ ਅਮ, ਮੈਂ ਇਸ ਨੂੰ ਵਾਇਰਸ ਜਿਹੜੀ ਆਦਤ ਹੈ, ਉਹ ਅੰਮ੍ਰਿਤਸਰ ਵੀ ਆ ਗਈ ਹੈ। ਤੁਸੀਂ ਵੀ ਗਏ, ਤੁਹਾਨੂੰ ਤੰਗ ਨਹੀਂ ਕੀਤਾ ਉਹਨਾਂ ਨੇ ਅੰਮ੍ਰਿਤਸਰ ਇਸ ਵਾਰੀ?
ਨਹੀਂ ਜੀ, ਮੈਨੂੰ ਨਹੀਂ ਉਹਨਾਂ ਨੇ ਤੰਗ ਕੀਤਾ ਕੋਈ ਵੀ। ਤੇ ਜੇ ਉਹ ਕਹਿਣ ਵੀ ਤੇ ਆਪਾਂ ਸ- ਉਹਨਾਂ ਨੂੰ ਮੈਂ ਜਵਾਬ ਹੀ ਨਹੀਂ ਦਿੰਦਾ। ਜੇ ਕਹਿਣ ਵੀ ਤੇ ਭਾਈ ਸਾਹਿਬ ਅਸੀਂ ਮਦਦ ਕਰ ਦਿੰਦੇ ਹਾਂ ਤੁਹਾਡੀ, ਤੇ ਉਹਨਾਂ ਨੂੰ ਕਿੱਦਾਂ ਸਮਾਈਲ ਕਰਕੇ, ਅਸੀਂ ਵੈਸੇ ਥੱਕੇ ਆਏ ਹੁੰਦੇ ਆ। ਜੇ ਹਾਂ, ਖੁਸ਼ੀ ਦੇ ਨਾਲ ਵੀਲ ਚੇਅਰ ਵਾਲੇ ਬਾਪੂ ਜੀ ਕਈ ਮੈਂ ਦੇਖੇ ਉੱਥੇ ਜਾਂ ਆਂਟੀ ਉੱਥੇ ਦੇਖੇ ਨੇ, ਉਹ ਖੁਸ਼ੀ ਦੇ ਨਾਲ ਆਪੇ ਦੇ ਦੇਣ ਤੇ ਦੇ ਦੇਣ, ਪਰ ਮੈਂ ਫੋਰਸ ਕਰਦੇ ਨਹੀਂ ਦੇਖਿਆ ਉਹਨਾਂ ਨੂੰ।
ਹਾਂਜੀ, ਇੱਕ ਗੱਲ ਮੈਨੂੰ ਆਪ ਨਹੀਂ ਸਮਝ ਆ ਰਹੀ ਕਿ ਜੇਕਰ ਮੇਰੇ ਕੋਲ ਆ ਰਿਹਾ, ਮੈਂ ਉਹਦਾ ਨਾਂ ਲਵਾਂ ਮੁੰਡੇ ਦਾ, ਬਈ ਮੈਂ ਤੈਨੂੰ ਹੈਲਪ ਨਹੀਂ ਚਾਹੀਦੀ, ਤੰਗ ਕੀਤਾ ਤੇ ਮੈਂ ਤੇਰੇ ਅਫਸਰ ਨੂੰ ਬੁਲਾ ਲੈਣਾ।
ਜੀ।
ਸੋ ਜੇ ਉਹ ਆ ਕੇ ਪੁੱਛ ਰਹੇ ਨੇ ਤੇ ਉਹਦੇ 'ਚ ਕੀ ਸਮੱਸਿਆ ਵਾ? ਦੂਜੀ ਗੱਲ ਕਹਿੰਦੇ ਜੀ ਕਿ ਏਅਰਲਾਈਨ, ਏਅਰਪੋਰਟ ਦਾ ਸਟਾਫ, ਉਹ ਸਟਾਫ ਜਿਹੜਾ ਜਦੋਂ ਏਅਰਲਾਈਨ ਦੇ ਕਾਊਂਟਰ ਤੇ ਜਾਂਦੇ ਜੇ, ਉਹ ਏਅਰਲਾਈਨ ਦਾ ਸਟਾਫ ਹੈ।
ਜੀ।
ਉਹੀ ਸਟਾਫ ਕਈ ਵਾਰ ਦਿੱਲੀ ਵੀ ਹੋਏਗਾ, ਏਅਰਲਾਈਨ ਦਾ ਸਟਾਫ ਹੈ। ਉਹ ਕਹਿੰਦੇ ਨੇ ਮੈਸੇਜ ਆਈ ਜਾ ਰਹੇ ਨੇ ਨੈਗੇਟਿਵ ਇੰਨੇ ਕਿ ਤੰਗ ਕੀਤਾ, ਅਸੀਂ ਨਹੀਂ ਆਉਣਾ। ਇੱਕ ਉਹਨਾਂ ਨੇ ਕਿਹਾ ਕਿ ਮੇਰੇ ਫਾਦਰ ਹਮੇਸ਼ਾ ਦੁਬਈ ਤੋਂ ਹੁਣ ਦਿੱਲੀ ਹੀ ਆਉਂਦੇ ਨੇ, ਇਹਦੇ ਬਾਰੇ ਕੀ ਕਹੋ? ਕਹਿੰਦੇ ਜੀ ਅਸੀਂ ਤੇ ਜਾਣਾ ਨਹੀਂ, ਸਵਾਲ ਬੜੇ ਕਰਦੇ ਨੇ। ਤੇ ਜੇ ਜੇ ਇਹੋ ਅਸੀਂ ਕਹਿੰਦੇ ਆ ਕਿ ਸਵਾਲ ਜੇ ਦਿੱਲੀ ਵੀ ਕਰਨੇ ਸ਼ੁਰੂ ਕਰਤੇ, ਫੇਰ ਕਿਹੜੇ ਹਵਾਈ ਅੱਡੇ ਤੇ ਜਾਓਗੇ?
ਦੇਖੋ ਜੀ, ਹੁਣ ਜਦੋਂ ਅੰਮ੍ਰਿਤਸਰ ਤੋਂ ਕਈ ਵਾਰੀ ਲੰਡਨ ਉਤਰੀਦਾ, ਨਵਾਂ ਬੰਦਾ ਆਂਦਾ ਜਾਂ ਪੁਰਾਣਾ ਵੀ ਹੋਵੇ, ਹੁਣ ਦੇਖੋ ਮੈਨੂੰ ਲੰਡਨ ਬਾਈ ਸਾਲ ਹੋ ਗਏ ਆਂਦੇ ਨੇ, ਹੀਥਰੋ ਏਅਰਪੋਰਟ ਜਾਂ ਗੈਟਵਿਕ ਤੇ ਉਹ ਇੰਨੇ ਮੁਸ਼ਕਿਲ ਸਵਾਲ ਪੁੱਛਦੇ ਨੇ, ਹਾਲੇ ਕਿ ਅਸੀਂ ਫਰੀਕੁਐਂਟ ਫਲਾਇਰ ਆ। ਸਾਨੂੰ ਉਹ ਪੁੱਛਦੇ ਨੇ, ਜੇ ਤੁਹਾਨੂੰ ਜੇ ਐਨ ਆਰ ਆਈਜ਼ ਨੂੰ ਇੰਡੀਆ 'ਚ ਜੇ ਸਵਾਲ ਪੁੱਛ ਲੈਣ ਤੇ ਇਹ 'ਚ ਕੀ ਫਰਕ ਹੈ? ਕੋਈ ਗੱਲ ਤੇ ਨਹੀਂ, ਐਡਾ ਵੀ ਨਹੀਂ ਇਸ਼ੂ ਹੈਗਾ ਵੀ ਅਸੀਂ ਆਣਾ ਹੀ ਬੰਦ ਕਰ ਦਈਏ।
ਹਾਂ, ਉਹ ਜਿਸ ਹਿਸਾਬ ਨਾਲ ਸਾਨੂੰ ਕਮੈਂਟ ਲਿਖੀ ਜਾ ਰਹੇ, ਤੁਹਾਡਾ ਸਟਾਫ, ਤੁਹਾਡਾ ਸਟਾਫ। ਮੈਂ ਫਿਰ ਬੇਨਤੀ ਕਰ ਦਵਾਂ ਕਿ ਇਹ ਜਿਹੜੇ ਪ੍ਰਸ਼ਾਂਤ ਜੀ ਨੇ, ਅਸੀਂ ਕੋਈ ਨਹੀਂ ਮਿਲੇ ਇਹਨਾਂ ਨੂੰ ਕਦੀ ਵੀ, ਇਹ ਸਾਡੇ ਨਾਲ ਜੁੜੇ ਨੇ। ਇਹ ਮੈਨੂੰ ਯਾਦ ਹੈ ਕੋਵਿਡ ਦੌਰਾਨ ਇਹਨਾਂ ਨੇ ਫਲਾਈ ਅੰਮ੍ਰਿਤਸਰ ਨੂੰ ਕੰਟੈਕਟ ਕੀਤਾ ਜਦੋਂ ਵੰਦੇ ਭਾਰਤ ਦੀਆਂ ਫਲਾਈਟ ਚੱਲਦੀਆਂ ਸਨ। ਮੈਨੂੰ ਗੁਰੂ ਰਾਮਦਾਸ ਦੀ ਨਗਰੀ ਤੋਂ ਇਹਨਾਂ ਦਾ ਅਮਰੀਕਾ ਫੋਨ ਆਇਆ। ਸੋ ਮੈਂ ਇਹਨੂੰ ਇੱਕ ਬਲੈਸ ਚੀਜ਼ ਹੀ ਕਹਾਂਗਾ ਕਿ ਚਲੋ ਮੈਂ ਆਪਣੀ ਨਗਰੀ 'ਚ ਨਹੀਂ ਆ, ਪਰ ਮੈਨੂੰ ਖੁਸ਼ੀ ਹੈ ਕਿ ਚਲੋ ਮੈਨੂੰ ਉੱਥੋਂ ਆਪਣੇ ਸ਼ਹਿਰ 'ਚੋਂ, ਆਪਣੇ ਸੂਬੇ ਤੋਂ ਕਿਸੇ ਦਾ ਫੋਨ ਆਇਆ ਤੇ ਮੈਂ ਕਿਸੇ ਤਰ੍ਹਾਂ ਦੀ ਕੋਈ ਹੈਲਪ ਕਰ ਸਕਾਂ। ਸਾਡੇ ਨਾਲ ਮੇਲ ਹੋਵੇ, ਅਸੀਂ ਇੱਕ ਦੂਜੇ ਨਾਲ ਜੁੜੀਏ, ਤੇ ਇਹੋ ਹੀ ਸਾਡਾ ਮਕਸਦ ਸੀ ਤੇ ਨਾਮ ਹੀ ਅਸੀਂ ਰੱਖਿਆ ਸੀ ਫੇਸਬੁੱਕ ਤੇ ਪੇਜ ਦਾ Amritsar airport connecting the world. ਤੇ ਉੱਥੋਂ ਪ੍ਰਸ਼ਾਂਤ ਜੀ ਜੁੜੇ। ਤੇ ਪ੍ਰਸ਼ਾਂਤ ਜੀ, ਤੁਹਾਨੂੰ ਕੋਈ ਤੁਹਾਡੀ ਯਾਦਗਾਰ ਹੋਵੇ ਕੋਈ ਵਧੀਆ ਅੰਮ੍ਰਿਤਸਰ ਤੋਂ ਜਾਣ ਦੀ, ਉਹ ਜ਼ਰੂਰ ਦੱਸੋ।
ਜੀ, ਅਹ, ਟੂ ਜਦੋਂ ਸਾਡਾ ਫੋਨ ਤੇ ਕੰਟੈਕਟ ਹੋਇਆ ਜੀ ਟਵੰਟੀ ਟਵੰਟੀ ਦੇ ਵਿੱਚ, ਉਦੋਂ ਅਨਫੋਰਚੂਨੇਟਲੀ ਮੇਰੇ ਬ੍ਰਦਰ ਪਾਸ ਅਵੇ ਹੋ ਗਏ ਸੀਗੇ ਲੰਡਨ, ਪਰ ਮੈਨੂੰ ਪਤਾ ਨਹੀਂ ਸੀ ਕਿ ਉਹ ਉਸ ਟਾਈਮ ਤੇ ਉਹ ਸੀਰੀਅਸ ਸੀਗੇ ਤੇ ਮੈਂ ਐਮਰਜੈਂਸੀ ਜਾਣਾ ਸੀ ਤੇ ਮੈਨੂੰ ਸਮਝ ਨਹੀਂ ਸੀ ਆ ਰਿਹਾ ਮੈਂ ਕਿਸ ਨੂੰ ਕੰਟੈਕਟ ਕਰਾਂ ਜੀ। ਤੇ ਕਿਸੇ ਨੇ ਮਤਲਬ ਕਿ ਮੇਰੀ ਉਸ ਟਾਈਮ ਤੇ ਮਦਦ ਨਹੀਂ ਕੀਤੀ ਤੇ ਅਸੀਂ ਇੱਕ ਦੂਸਰੇ ਲਈ ਸਟ੍ਰੇਂਜਰ ਸੀਗੇ ਤੇ ਤੁਸੀਂ ਮੈਨੂੰ ਬਹੁਤ ਐਜ਼ ਅ ਯੰਗਰ ਬ੍ਰਦਰ ਸਮਝ ਕੇ ਉਸ ਟਾਈਮ ਤੇ ਮੇਰੀ ਬੜੀ ਹੈਲਪ ਕੀਤੀ। ਤੇ ਵੰਦੇ ਭਾਰਤ ਫਲਾਈਟਸ ਉਦੋਂ ਚੱਲਦੀਆਂ ਹੁੰਦੀਆਂ ਸੀ ਤੇ ਮੈਂ ਚਲੋ ਥੋੜ੍ਹੀ ਬਹੁਤ ਅਪਰੋਚ ਲਗਾ ਕੇ, ਰਿਕੁਐਸਟ ਕਰਕੇ ਤੇ ਮੈਨੂੰ ਏਵੀਏਸ਼ਨ ਮਿਨਿਸਟਰ ਆਪਣੇ ਹਰਦੀਪ ਸਿੰਘ ਪੁਰੀ ਜੀ ਨੇ ਆਫਿਸ ਤੋਂ ਫੋਨ ਆਇਆ ਕਿ ਇੱਦਾਂ ਇੱਦਾਂ ਤੁਹਾਡੀ ਰਿਕੁਐਸਟ ਆਈ ਹੈ ਤੇ ਵੰਦੇ ਭਾਰਤ ਫਲਾਈਟ 'ਚ ਤੁਹਾਡਾ ਪੀਐਨਆਰ ਨੰਬਰ ਕਨਫਰਮ ਹੋ ਗਿਆ। And I was the only passenger in Vande Bharat flight from Amritsar to Delhi. ਜਦੋਂ ਮੈਂ ਉੱਥੇ ਗਿਆ ਜੀ ਇਮੀਗ੍ਰੇਸ਼ਨ ਦੇ ਉੱਤੇ ਅੰਮ੍ਰਿਤਸਰ, ਉਦੋਂ ਉਹਨਾਂ ਨੇ ਡੇਟਸ ਹੀ ਨਹੀਂ ਚੇਂਜ ਕੀਤੀਆਂ ਸੀ ਕਿਉਂਕਿ ਕੋਈ ਟਰੈਵਲ ਨਹੀਂ ਸੀ ਕਰ ਰਿਹਾ ਇੰਟਰਨੈਸ਼ਨਲ ਉਸ ਟਾਈਮ ਦੇ ਉੱਤੇ।
ਹੂੰ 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 ਹੂੰ
ਮੇਰੇ ਪਾਸਪੋਰਟ ਤੇ ਮੈਂ ਤੁਹਾਨੂੰ ਦਿਖਾ ਵੀ ਸਕਦਾ ਕਿ ਗਲਤ ਮੋਹਰ ਲਗਾ ਦਿੱਤੀ ਗਈ। ਤੇ ਜਦੋਂ ਮੈਂ ਵਾਪਿਸ
ਹਾਂਜੀ ਹਾਂਜੀ ਕਿਉਂਕਿ ਉਦੋਂ ਉਦੋਂ ਇਮੀਗ੍ਰੇਸ਼ਨ, ਕਿਉਂਕਿ ਸਿੰਗਲ ਫਲਾਈਟ 'ਚ ਤੁਸੀਂ ਜਹਾਜ਼ 'ਚ ਹੀ ਬੈਠੇ ਰਹੇ, ਤੁਹਾਡੀ ਇਮੀਗ੍ਰੇਸ਼ਨ ਅੰਮ੍ਰਿਤਸਰ ਤੋਂ ਹੀ ਹੋ ਗਈ ਸੀ।
ਹਾਂਜੀ। ਤੇ
ਤੇ ਮੈਨੂੰ ਯਾਦ ਮੈਨੂੰ ਯਾਦ ਹੈ ਉਦੋਂ ਉਹਨਾਂ ਦੇ ਬ੍ਰਦਰ ਸੀਰੀਅਸ ਸਨ ਯੂਕੇ 'ਚ ਤੇ ਉਦੋਂ ਸਾਡਾ ਕੰਟੈਕਟ ਹੋਇਆ।
ਜੀ।
ਉਦੋਂ ਹਰਦੀਪ ਪੁਰੀ ਜੀ ਸਿਵਲ ਮੰਤਰੀ ਸਨ ਤੇ ਮੈਨੂੰ ਖੁਸ਼ੀ ਹੈ ਕਿ ਐਜ਼ ਅ ਮਿਨਿਸਟਰ ਜਦੋਂ ਮੈਂ ਵੀ ਉਹਨਾਂ ਨੂੰ ਅਮਰੀਕਾ ਤੋਂ ਲੈਟਰ ਲਿਖੀ, ਉਹ ਜਦੋਂ ਮਿਨਿਸਟਰ ਸਨ, ਤੇ ਮੈਨੂੰ ਅਮਰੀਕਾ ਉਹਨਾਂ ਦੇ ਲੈਟਰ ਦੇ ਰਿਸਪੌਂਸ ਆਉਂਦੇ ਸੀ ਉਹਨਾਂ ਦੇ ਆਫਿਸ ਤੋਂ, and even they respond to the email. ਉਹ ਵੱਖਰੀ ਗੱਲ ਹੈ ਕਿ ਕਈ ਵਾਰ ਸਟੈਂਡਰਡ ਜਵਾਬ ਮਿਨਿਸਟਰੀ ਤੋਂ ਹੁੰਦੇ ਨੇ, but he made sure that people get the responses.
ਜੀ।
ਮੈਂ ਹੁਣ ਤੇ ਪੰਜਾਬ ਸਰਕਾਰ ਦੀ ਤਾਂ ਗੱਲ ਹੀ ਛੱਡ ਦੋ ਹੋਣ ਵਾਲੀ ਤੇ, ਪਰ ਸਾਨੂੰ ਹਾਲੇ ਵੀ ਗਵਰਨਮੈਂਟ ਤੋਂ ਕਦੀ ਕਦੀ ਰਿਸਪੌਂਸ ਆਉਂਦੇ ਨੇ। ਤੁਸੀਂ ਲਿਖੋ ਤੇ ਸਹੀ, ਜਿਸ ਤਰ੍ਹਾਂ ਇਹਨਾਂ ਨੇ ਕਰਕੇ। ਇਸੇ ਕਰਕੇ ਅਸੀਂ ਬਾਰ-ਬਾਰ ਕਹਿੰਦੇ ਹਾਂ ਕਿ ਸਿਰਫ ਸਾਡੇ ਨਾਲ ਹੀ ਇਹ ਸਿਸਟਮ ਇੰਪਰੂਵ ਨਹੀਂ ਹੋਣਾ, ਸਾਨੂੰ ਸਾਰਿਆਂ ਨੂੰ ਇਕੱਠੇ ਹੀ ਹਮਲਾ ਮਾਰਨਾ ਪੈਣਾ ਹੈ। You have to write it, social media ਤੇ ਨਹੀਂ, ਲੈਟਰ ਲਿਖੋ। ਨਹੀਂ ਜਵਾਬ ਆਂਦਾ, ਸਾਨੂੰ ਈਮੇਲ ਆ ਰਹੀ ਹੈ ਜੀ ਕੋਈ ਜਵਾਬ ਨਹੀਂ ਆਇਆ, ਨਾ ਆਵੇ, ਪਰ ਇੱਕ ਵਾਰੀ ਲੈਟਰ ਮਾਰਕ ਹੋਵੇ ਜਾਂ ਕਿਸ ਤਰ੍ਹਾਂ, ਤੁਸੀਂ ਆਪਣਾ ਫਰਜ਼ ਜ਼ਰੂਰ ਪੂਰਾ ਕਰੋ। ਤੇ ਮੈਨੂੰ ਯਾਦ ਹੈ ਇੱਕੋ ਫਲਾਈਟ ਤੇ ਸੀਗੇ ਇਕੱਲੇ ਹੀ, ਤੇ ਪਿੱਛੇ ਜੇ ਇੱਕ ਹੋਰ ਫਲਾਈਟ ਸੀ ਕੋਈ, I think ਉਹਨੇ ਓਬਰਾਏ ਸਾਹਿਬ, ਉਹ ਵੀ ਦੁਬਈ ਜਾ ਰਹੇ ਸਨ ਤੇ ਉਹ ਵੀ ਫਲਾਈਟ ਇੱਕ ਪਾਸੇ ਜਾ ਰਹੀ ਸੀ ਤੇ ਉਹ ਵੀ ਦੁਬਈ ਇੱਕੋ ਫਲਾਈਟ ਤੇ ਇਕੱਲੇ ਗਏ ਸਨ। ਤੇ ਤੁਹਾਡੀ ਇਹ ਯਾਦ ਤੇ ਕੋਈ ਕੌੜੀ ਯਾਦ ਅੰਮ੍ਰਿਤਸਰ ਦੀ ਹਵਾਈ ਅੱਡੇ ਦੀ?
ਕੌੜੀ ਯਾਦ ਮੈਨੂੰ ਕਹਿਣਾ ਨਹੀਂ ਚਾਹੀਦਾ। ਅਪ ਕੀ ਸੀਗਾ ਕਿ ਦੋ ਹਜ਼ਾਰ ਇੱਕ ਦੇ ਵਿੱਚ ਲੈ ਕੇ ਮਤਲਬ ਤਿੰਨ ਤੱਕ ਜੋ ਮੈਂ ਦੇਖਿਆ, ਉੱਥੇ ਜੀ ਸੀ I S F ਦੀ ਜਗ੍ਹਾ ਪੰਜਾਬ ਪੁਲਿਸ ਹੁੰਦੀ ਸੀ। ਉਹ ਜੀ ਬਹੁਤ ਤੰਗ ਕਰਦੇ ਹੁੰਦੇ ਸੀ ਉਸ ਟਾਈਮ ਤੇ। ਤੇ ਉਹ ਜੀ ਜੇ ਅਸੀਂ ਕਹਿ ਦਈਏ ਵੀ ਉਦੋਂ ਕਹਿੰਦੇ ਸੀ ਇੰਗਲਿਸ਼ ਮਨੀ ਦੇ ਜਾਓ ਜੀ, ਵਧਾਈ ਦੇ ਜਾਓ ਤੁਸੀਂ ਬਾਹਰ ਚੱਲੇ।
ਹਾਂ, ਬੜਾ ਬੜਾ ਪੁਰਾਣਾ ਸਮਾਂ ਉਦੋਂ, ਤੇ I think ਉਹ ਛੋਟਾ ਜਿਹਾ ਕਮਰਾ ਸੀ ਉਦੋਂ, ਟਰਮੀਨਲ ਬਿਲਡਿੰਗ, ਤੇ ਦੋ ਹਜ਼ਾਰ ਤਿੰਨ ਵਿੱਚ ਮੇਰੀਆਂ ਵੀ ਬਹੁਤ ਯਾਦਾਂ ਨੇ, ਪਰ ਅਸੀਂ ਇਹ ਨਹੀਂ ਕਿਹਾ ਕਿ ਅਸੀਂ ਇੱਥੋਂ ਜਾਣਾ ਹੀ ਨਹੀਂ।
ਹਾਂਜੀ।
ਮੈਨੂੰ ਹਾਲੇ ਤੱਕ ਨਹੀਂ ਸਮਝ ਆ ਰਹੀ, ਮੈਂ ਬੜਿਆਂ ਨੂੰ ਕੋਸ਼ਿਸ਼ ਕਰ ਰਿਹਾ ਪੁੱਛਣ ਦੀ ਕਿ ਜੇਕਰ ਤੁਹਾਨੂੰ ਪੰਜਾਬ 'ਚ ਜਦੋਂ ਆਉਂਦੇ ਜੇ, ਸਿਰਫ ਏਅਰਪੋਰਟ ਤੇ ਅਸੀਂ ਐਸੀ ਕਿਹੜੀ ਸੁਵਿਧਾ ਭਾਲਦੇ ਹਾਂ ਜਿਹੜੀ ਸਾਨੂੰ ਕਿ ਤੁਸੀਂ ਹੁਣ ਫੇਰ ਹੋ ਕੇ ਆਏ ਜੇ, ਮੈਨੂੰ ਨਹੀਂ ਪਤਾ, ਮੈਂ ਹੋ ਕੇ ਆਇਆ ਜਨਵਰੀ 'ਚ ਦੋ ਹਜ਼ਾਰ ਚੌਵੀ 'ਚ, ਸ਼ਹਿਰ ਦਾ ਹਾਲ ਦੇਖ ਕੇ ਫਿਰ ਕਿਤੇ ਜਾ ਕੇ ਬੁਰਾ ਹਾਲ ਹੈ।
ਜੀ।
ਮੈਂ ਇਹ ਸਾਰੇ ਕੋਈ ਮੈਂ ਇਹ ਨਹੀਂ ਕਿ ਅਸੀਂ ਐਨ ਆਰ ਆਈ ਜ਼ਿਆਦਾ ਹੀ ਨੱਕ, ਪਰ ਪਰ ਕੋਈ ਸਿਸਟਮ ਨਹੀਂ। ਗੱਡੀਆਂ ਦੇ ਹਾਲ ਦੇਖੋ ਕੀ ਹਾਲ ਨੇ ਉੱਥੇ, ਜਿਹੜਾ ਮਰਜ਼ੀ ਲੜ ਪੈਂਦਾ ਹੈ। ਪਰ ਏਅਰਪੋਰਟ ਤੇ ਆ ਕੇ ਅਸੀਂ ਐਸੀ ਕਿਹੜੀ ਚੀਜ਼ ਭਾਲਦੇ ਜੋ ਸਵਾਲ ਪੁੱਛ ਲੈਂਦੇ ਆ, ਤੇ ਸਵਾਲ ਕਿਉਂ ਪੁੱਛਦੇ ਆ?
ਸਵਾਲ ਤੇ ਜੀ ਉਹਨਾਂ ਦਾ ਅਮ, ਕੀ ਕਹਿੰਦੇ ਨੇ, ਪ੍ਰੋਟੋਕਾਲ ਆ, ਉਹ ਤੇ ਹੀਥਰੋ ਏਅਰਪੋਰਟ ਤੇ ਵੀ ਪੁੱਛਦੇ ਨੇ ਜਾਣ ਲੱਗਿਆਂ, ਅਮਰੀਕਾ ਤੋਂ ਵੀ ਜਾਣ ਲੱਗਿਆਂ ਪੁੱਛਦੇ ਨੇ। ਮੈਂ ਯੂ ਐਸ ਗਿਆ ਸੀ ਦੋ ਹਜ਼ਾਰ ਗਿਆਰਾਂ ਦੇ ਵਿੱਚ, ਮੈਂ ਅੰਮ੍ਰਿਤਸਰੋਂ ਗਿਆ ਸੀ।
ਮੈਂ ਹੂੰ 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 ਹੂੰ
ਅੰਮ੍ਰਿਤਸਰ ਦਿੱਲੀ, ਦਿੱਲੀ ਤੋਂ ਚਾਈਨਾ, ਚਾਈਨਾ ਟੂ ਲਾਸ ਐਂਜਲਿਸ। ਤੇ ਮੈਂ ਚਾਹੁੰਦਾ ਤੇ ਮੈਂ ਦਿੱਲੀ ਸਿੱਧਾ ਵੀ ਜਾ ਸਕਦਾ ਸੀ।
ਹੂੰ ਹੂੰ ਮੈਂ ਅਸੀਂ ਮੰਨਦੇ ਹਾਂ, ਫਿਰ ਦੱਸ ਦਈਏ ਅਸੀਂ ਕਿ ਮੰਨਾ ਹੀ ਏਅਰਪੋਰਟ ਦੇ EMPLOYEES ਨਹੀਂ ਹਾਂ। ਜ਼ਰੂਰ ਜਦੋਂ ਗੱਲ ਕਰ ਰਹੇ ਹਾਂ ਪੋਰਟਰਸ ਦੀ ਮੁਸ਼ਕਲ ਹੋ ਰਹੀ ਹੈ, ਪਾਰਕਿੰਗ ਦੀ ਸਮੱਸਿਆ ਹੈ, ਸਾਨੂੰ ਲਿਖਣ ਦੀ ਬਜਾਏ ਜਿਹੜੇ ਪੰਜਾਬ 'ਚ ਰਹਿੰਦੇ ਨੇ ਖਾਸ ਕਰਕੇ ਮੈਂ ਦੱਸ ਦੇਵਾਂ, ਭਾਵੇਂ ਉਹ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਨੇ ਜਾਂ ਕੋਈ ਹੋਰ ਲੀਡਰ ਹੈ, ਫਲਾਈਟਾਂ ਸ਼ੁਰੂ ਹੋਣ ਤੇ ਬਹੁਤ ਲੀਡਰਸ਼ਿਪ ਅੱਗੇ ਆਉਂਦੀ ਹੈ। ਮੈਂ ਕਿਸੇ ਦਾ ਸਪੈਸੀਫਿਕ ਗੱਲ ਨਹੀਂ ਕਰ ਰਿਹਾ, ਪਰ ਇਹਨਾਂ ਸਮੱਸਿਆ ਲਈ ਤੁਸੀਂ ਉਹਨਾਂ ਦੇ ਫੇਸਬੁੱਕ ਤੇ ਕਿਉਂ ਨਹੀਂ ਲਿਖਦੇ?
ਜੀ।
ਉਹਨਾਂ ਦੇ ਜਾ ਕੇ ਕਰੋ ਤੇ ਨਾਲ ਦੀ ਨਾਲ ਲੈਟਰਸ ਵੀ ਲਿਖੋ। ਸੋ ਅਸੀਂ ਫਿਰ ਦੱਸ ਦਈਏ ਕਿ ਜੇਕਰ ਸਵਾਲ ਜਵਾਬ ਹੋ ਰਿਹਾ ਨੇ, ਮੈਨੂੰ ਕਿਸੇ ਏਅਰਲਾਈਨ ਦੇ ਸਟਾਫ ਨੇ ਦੱਸਿਆ, ਹੁਣ ਕਿਸੇ ਹੋਰ ਮੁਲਕ ਜੌਬ ਕਰਦੀ ਲੜਕੀ, ਉਹਨੇ ਕਿਹਾ ਕਿ ਮੇਰੇ ਕੋਲ ਇੱਥੇ ਵੀ ਮੈਂ ਬਾਹਰ ਹੁੰਦਾ, ਜਦੋਂ ਪੁੱਛੀਦਾ ਉਹਨਾਂ ਨੂੰ ਕਿੱਥੇ ਜਾ ਰਹੇ ਜੇ, ਮੁੰਡਿਆਂ ਨੂੰ ਪਤਾ ਹੀ ਨਹੀਂ ਹੁੰਦਾ ਜਾ ਕਿੱਥੇ ਰਹੇ ਆ। ਤੇ as a protocol airline has to ask where the person is going. They can ask how much money ਜਾਂ ਹੋਰ ਚੀਜ਼ਾਂ। ਸਾਨੂੰ ਲੋਕੀ ਕਹੀ ਜਾਂਦੇ ਉਹ ਇਮੀਗ੍ਰੇਸ਼ਨ ਦੇ ਅਧਿਕਾਰੀ ਨਹੀਂ, ਏਅਰਲਾਈਨਸ ਵਾਲਿਆਂ ਨੂੰ ਵੀ ਪੁੱਛਣ ਦਾ ਹੱਕ ਹੈ ਐਡਰੈਸ ਕੀ ਆ, ਕਿਹੜੇ ਡੈਸਟੀਨੇਸ਼ਨ ਜਾ ਰਹੇ ਜੇ, ਕਿਉਂ ਜਾ ਰਹੇ ਜੇ। ਤੇ ਜੇ ਨਾ ਜਵਾਬ ਦੇਵੋਗੇ, ਉਹ ਤੁਹਾਨੂੰ ਫਲਾਈਟ ਲਈ ਚੈੱਕ ਇਨ ਨਹੀਂ ਕਰ ਸਕਦੇ।
ਜੀ ਬਿਲਕੁਲ, because they are the only responsible person ਕਿ ਉਹ ਤੁਹਾਨੂੰ ਲੈ ਕੇ ਜਾ ਰਹੇ ਨੇ, ਇਮੀਗ੍ਰੇਸ਼ਨ ਤੇ ਬਾਅਦ ਚੋਂ ਆਉਂਦੀ ਹੈ।
ਸੋ ਇਹ ਹਾਂ, ਤੇ ਇਹ ਦੇਖੋ, ਇਹ ਵੀ ਹੋ ਕੇ ਆਏ ਨੇ, ਇਹਨਾਂ ਨੂੰ ਵੀਹ ਸਾਲ ਹੋ ਗਏ ਨੇ, ਸਮੱਸਿਆਵਾਂ ਇਹਨਾਂ ਨੂੰ ਵੀ ਆਈਆਂ, ਪੁਰਾਣੀ ਗੱਲ ਵੀ ਦੱਸ ਰਹੇ ਨੇ, ਪਰ ਇਹ ਤੁਰਕਮੇਨਿਸਤਾਨ, ਉਜ਼ਬੇਕਿਸਤਾਨ, ਉਹ ਜਹਾਜ਼ ਵੀ ਕਹਿੰਦੇ ਬੜੇ ਪੁਰਾਣੇ ਸੀ ਉਹਨਾਂ ਦੇ ਤੇ ਉੱਥੋਂ ਵੀ ਆਉਂਦੇ ਜਾਂਦੇ ਰਹੇ।
ਜੀ, ਉਦੋਂ ਉਦੋਂ ਤਾਂ ਅਸੀਂ ਫੈਸਿਲਿਟੀ ਨਹੀਂ ਸੀ ਦੇਖਦੇ ਵੀ ਅਸੀਂ ਟੀਵੀ ਦੇਖਣਾ, ਉਦੋਂ ਅਸੀਂ ਹੁੰਦਾ ਸੀ ਕਿ ਆਪਣੇ ਸ਼ਹਿਰ ਪਹੁੰਚ ਜਾਈਏ।
ਹਾਂਜੀ ਹਾਂਜੀ ਹੁਣ ਜਦੋਂ ਫੈਸਿਲਿਟੀਜ਼ ਮਿਲੀਆਂ ਤੇ ਹੁਣ ਵਾਈਫਾਈ ਉੱਥੇ ਮੁਸ਼ਕਲ ਆ ਰਹੀ ਹੈ। ਈਵਨ ਕੋਈ ਵੀ ਇੰਡੀਆ ਦਾ ਏਅਰਪੋਰਟ ਹੋਵੇ, ਉੱਥੇ ਉਹਨਾਂ ਨੇ ਇਹ ਬਣਾ ਦਿੱਤਾ ਕਿ ਤੁਹਾਨੂੰ O T P ਆਣੀ ਜ਼ਰੂਰੀ ਹੈ। ਦਿੱਲੀ ਵੀ ਇਸ ਤਰ੍ਹਾਂ ਹੀ ਹੈ।
ਜੀ ਬਿਲਕੁਲ।
ਤੇ ਹੋ ਸਕਦਾ ਉੱਥੇ ਸਿਮ ਕਾਰਡ ਮਿਲ ਜਾਂਦਾ ਹੋਵੇ ਜਾਂ ਫਿਰ ਪ੍ਰਾਈਵੇਟ ਹੈ, ਕੋਈ ਹੋਰ ਫੈਸਿਲਿਟੀ ਦੇ ਦਿੱਤੀ ਹੋਵੇ। ਉਹ ਕਹਿੰਦੇ ਨੇ ਕਿ ਸਾਨੂੰ ਲੋਕਲ ਨੰਬਰ ਤੇ O T P ਮੰਗਦੇ ਨੇ। ਮੈਨੂੰ ਵੀ ਇਹੋ ਸਮੱਸਿਆ ਆਈ ਹੈ, ਪਰ ਕਈ ਜ਼ਮ- ਕਿਸੇ ਕੋਈ ਟਾਈਮ ਸੀ ਜਦੋਂ ਸੈੱਲ ਫੋਨ ਨਹੀਂ ਸੀ ਹੈਗੇ। ਸੋ ਇਹ ਗੱਲਾਂ।
ਉਦੋਂ ਤੇ ਜੀ ਮੈਂ ਆਪ ਤੁਹਾਨੂੰ ਦੱਸਦਾ, ਮੈਂ ਦੋ ਹਜ਼ਾਰ ਅੱਠ ਚ ਜਦੋਂ ਦਿੱਲੀ ਗਿਆ ਮੈਂ ਐਮੀਰੇਟਸ ਵੱਲੋਂ, ਜਦੋਂ ਮੇਰਾ ਫਲਾਈਟ ਦਾ ਸਮਾਨ ਜ਼ਿਆਦਾ, ਮੈਂ ਪਜ਼ਲ ਹੋ ਗਿਆ। ਮੈਂ ਫਾਦਰ ਨੂੰ ਬਾਹਰ ਖੜਿਆਂ ਨੂੰ ਫੋਨ ਕਰਨਾ ਸੀ, ਉੱਥੇ ਏਅਰਟੈਲ ਦਾ ਬੂਥ ਲੱਗਾ ਸੀ ਉਸ ਟਾਈਮ ਤੇ।
ਹਾਂ ਹਾਂ
ਤੇ ਮੇਰੇ ਕੋਲ ਇੰਗਲਿਸ਼ ਮਨੀ ਸੀ ਉਸ ਟਾਈਮ ਤੇ ਵੀ। ਮੈਂ ਉਦੋਂ ਅਕਲ ਹੀ ਨਹੀਂ ਸੀ ਹੁੰਦੀ, ਮੈਂ ਕਹਿ ਲਓ ਬਈ ਇੰਡੀਅਨ ਮਨੀ ਵੀ ਥੋੜੇ ਨਾਲ ਰੱਖ ਲਈਏ, ਕਦੀ ਵੀ ਅੰਦਰ ਕੁਝ ਲੋੜ ਪੈ ਸਕਦੀ, ਕਿਉਂਕਿ ਇੰਨੇ ਉਦੋਂ ਨਾ ਸਮਾਰਟਫੋਨ ਹੁੰਦੇ, ਨਾ ਐਪਸ ਹੁੰਦੇ, ਨਾ ਏਟੀਐਮ ਕਾਰਡ ਹੁੰਦੇ ਸੀਗੇ, ਡੈਬਿਟ ਕਾਰਡ। ਤੇ ਕਈ ਸਮੱਸਿਆਵਾਂ ਇਹਨਾਂ ਇਹ ਤੇ ਨਹੀਂ ਹੋਇਆ ਕਿ ਅਸੀਂ ਇੰਗਲੈਂਡ ਕੀ ਕਹਿੰਦੇ ਨੇ ਅੰਮ੍ਰਿਤਸਰੋਂ ਜਾਂ ਦਿੱਲੀ ਜਾਣਾ ਬੰਦ ਕਰ ਦਿੱਤਾ ਸੀ। ਮੈਂ ਕਦੀ ਵੀ ਇਹ ਮਨ 'ਚ ਖਿਆਲ ਨਹੀਂ ਲਿਆਂਦਾ ਵੀ ਮੈਂ ਇੱਥੋਂ ਨਹੀਂ ਜਾਣਾ।
ਹੂੰ ਹੂੰ।
ਮੈਂ ਦੇਖਦਾ ਸੀ ਮੈਨੂੰ ਫੈਸਿਲਿਟੀ ਕਿੱਦਾਂ, ਮੈਂ ਕਿੱਦਾਂ ਜਲਦੀ ਆਪਣੇ ਘਰ ਜਾਂ ਆਪਣੇ ਘਰ ਤੋਂ ਦੂਸਰੇ ਮੁਲਕ ਪਹੁੰਚ ਸਕਦਾ।
ਬਿਲਕੁਲ ਸਹੀ। ਸਾਡੇ ਨਾਲੇ ਸਿੱਧਾ ਘਰ ਪਹੁੰਚਣਾ ਉੱਥੇ ਅੰਮ੍ਰਿਤਸਰ ਸਾਡੇ ਲਈ ਇਹੋ ਹੀ ਬੜਾ ਵੱਡਾ ਵਰਦਾਨ ਹੈ। ਅ, ਇਹੋ ਹੀ ਬੜੀ ਵੱਡੀ ਬਲੈਸਿੰਗਸ ਹੈ ਕਿ ਅਸੀਂ ਸਿੱਧਾ ਹੀ ਉੱਥੇ ਲੈਂਡ ਕਰ ਪਾ ਰਹੇ ਨੇ। ਮੈਂ ਤਾਂ ਜਦੋਂ ਨਿਕਲਦਾ ਜਹਾਜ਼, ਸਭ ਤੋਂ ਪਹਿਲਾਂ ਮੈਂ ਥੱਲੇ ਹੱਥ ਨਾਲ ਉੱਥੇ ਮੱਥਾ ਅ, ਉੱਥੇ ਮੈਂ ਸਜਦਾ ਹੁੰਦਾ ਕਿ ਹਾਂਜੀ, ਗੁਰੂ ਰਾਮਦਾਸ ਨਾਮ ਹੀ ਅਸੀਂ ਉਹ ਰੱਖਿਆ ਹੈ ਤੇ ਉੱਥੇ ਅਸੀਂ ਪਹੁੰਚ ਰਹੇ ਹਾਂ।
ਜੀ।
ਪਰ ਪ੍ਰਸ਼ਾਂਤ ਜੀ ਨਾਲ ਗੱਲਬਾਤ ਹੋਈ, ਅਸੀਂ ਕਿਹਾ ਜ਼ਰੂਰ ਤੁਹਾਡੇ ਨਾਲ ਸਾਂਝੇ ਕਰੀਏ ਕਿ ਇਹਨਾਂ ਦਾ ਐਕਸਪੀਰੀਅੰਸ ਕਿੱਦਾਂ ਰਹਿ ਚੁੱਕਾ ਹੈ। ਤੇ ਇਹ ਗੈਟਵਿਕ ਤੋਂ ਸਿੱਧਾ ਅੰਮ੍ਰਿਤਸਰ ਫਲਾਈਟ ਹਫਤੇ 'ਚ ਤਿੰਨ ਦਿਨ ਤੇ ਬਰਮਿੰਘਮ 'ਚ ਹਫਤੇ 'ਚ ਚਾਰ ਦਿਨ, ਨਵੰਬਰ ਤੋਂ ਚਾਰ ਦਿਨ ਹੋ ਗਈ ਹੈ। ਸਾਡੀ ਏਅਰ ਇੰਡੀਆ ਨਾਲ ਮੀਟਿੰਗ ਹੋਈ ਸੀ ਜਨਵਰੀ 'ਚ। They want to develop these secondary airports ਵਿਦੇਸ਼ ਵਿੱਚ ਵੀ ਉੱਥੋਂ, ਕਿਉਂਕਿ ਖਰਚੇ ਘੱਟ ਨੇ, ਹੋਰ ਮੁਸ਼ਕਲਾਂ ਘੱਟ ਨੇ, ਸਲੋਟਸ ਦੀ ਕੋਈ ਇਸ਼ੂ ਨਹੀਂ ਹੈ। ਤੇ ਸਾਨੂੰ ਵੱਧ ਤੋਂ ਵੱਧ ਜੇਕਰ ਉਹਨਾਂ ਦੇ ਫੇਅਰ ਵਧਣਗੇ, ਬਰਮਿੰਘਮ ਦੇ ਵਧੇ ਨੇ, ਉਹਨਾਂ ਨੂੰ ਵਧੀਆ ਰਿਟਰਨ ਮਿਲੇਗੀ, ਫੇਰ ਉਹ ਹੋਰ ਫਲਾਈਟਸ ਐਡ ਕਰਨਗੇ। ਹੋ ਸਕਦਾ ਹੈ ਸਾਨੂੰ ਪਰ ਪੈਸੰਜਰ ਦੋ ਸੌ ਪਾਉਂਡ ਵੱਧ ਖਰਚਣੇ ਪੈਣ। ਲੋਕੀ ਕਹਿੰਦੇ ਨੇ, ਪ੍ਰਸ਼ਾਂਤ ਜੀ, ਤੁਸੀਂ ਤਾਂ ਇਕੱਲੇ ਗਏ ਜੇ ਤੇ ਦਸ ਹਜ਼ਾਰ ਰੁਪਏ ਲੱਗਣਾ। ਉਹ ਕਹਿੰਦੇ ਜੇ ਅਸੀਂ ਚਾਰ ਜਾਣੇ ਜਾਂਦੇ ਹਾਂ, ਅਸੀਂ ਦਸ ਹਜ਼ਾਰ ਰੁਪਏ 'ਚ ਟੈਕਸੀ 'ਚ ਚਾਰੇ ਜਾਣੇ ਪਹੁੰਚ ਜਾਂਦੇ, ਇੱਥੇ ਦੋ ਸੌ ਪਾਉਂਡ, ਡੇਢ ਸੌ ਪਾਉਂਡ ਵੱਧ ਕਿਉਂ ਖਰਚੀਏ? ਉਹ ਕਹਿੰਦੇ ਅਸੀਂ ਛੇ ਸੌ ਪਾਉਂਡ ਬਚਾ ਲਏ ਨੇ।
ਤੇ ਇਹ ਗੱਲਾਂ ਉਹ ਫਿਰ ਦੇਖਦੇ ਨੇ। ਪਰ ਜੇ ਇਸ ਤਰ੍ਹਾਂ ਅਸੀਂ ਇਹੀ ਦੇਖੀ ਗਏ ਤੇ ਦਿੱਲੀ ਤੇ ਹੈਗੀ ਆ ਵੱਡਾ ਸਮੁੰਦਰ, ਤੁਹਾਨੂੰ ਉੱਥੇ ਮੈਂ ਕੁਛ ਐਗਜ਼ਾਮਪਲ ਭਾਵੇਂ ਸਹੀ ਜਿੱਦਾਂ, ਪਰ ਕਈ ਤਰ੍ਹਾਂ ਦੀਆਂ ਮੱਛੀਆਂ ਤੁਹਾਨੂੰ ਮਿਲ ਜਾਣਗੀਆਂ ਸਮੁੰਦਰ ਚੋਂ। ਇੱਥੇ ਤੁਹਾਨੂੰ ਸਿਰਫ ਸਿਲੈਕਟਿਵ ਚੀਜ਼ ਮਿਲਣੀ ਹੈ। ਤੇ ਉਹ ਏਅਰ ਇੰਡੀਆ ਇਸ ਸਮੇਂ ਜਹਾਜ਼ ਪੁਰਾਣੇ ਨੇ, ਪਰ ਹੌਲੀ ਹੌਲੀ ਉਹ ਅਪਗ੍ਰੇਡ ਕਰ ਰਹੇ ਨੇ, ਉਮੀਦ ਕਰਦੇ ਹਾਂ। ਬਾਕੀ ਏਅਰਲਾਈਨਸ, ਕਤਰ ਏਅਰਵੇਜ਼ ਕੋ ਬਾਇਲੇਟਰਲ ਸਿਰਫ ਬਾਰਾਂ ਸੌ ਪੰਜਾਹ ਸਵਾਰੀਆਂ ਹਫਤੇ 'ਚ ਇੱਕ ਦਿਨ, ਹਫਤੇ 'ਚ ਇੱਕ ਪਾਸੇ ਦੀਆਂ ਲੈ ਕੇ ਜਾ ਸਕਦੇ ਨੇ, ਇਸ ਤੋਂ ਵੱਧ ਨਹੀਂ ਲੈ ਕੇ ਜਾ ਸਕਦੇ। ਇਸ ਕਰਕੇ ਉਹਨਾਂ ਦੇ ਟਿਕਟਾਂ ਮਹਿੰਗੀਆਂ ਹੁੰਦੀਆਂ ਨੇ, ਕਿਉਂਕਿ ਉਹ ਬੁਕਿੰਗ ਉਹਨਾਂ ਦੀ ਦੋਹਾ ਅੰਮ੍ਰਿਤਸਰ ਸੈਕਟਰ 'ਚ ਕਲੋਜ਼ ਹੋ ਜਾਂਦੀ ਹੈ ਜਾਂ ਕਾਫੀ ਸੀਟਾਂ ਭਰ ਜਾਂਦੀਆਂ ਨੇ। ਪ੍ਰਸ਼ਾਂਤ ਜੀ, ਕੋਈ ਹੋਰ ਮੈਸੇਜ ਦੇਣਾ ਚਾਹੋ?
ਮੈਂ ਤੇ ਬਸ ਗੁਰੂ ਨਗਰੀ ਤੋਂ ਆ ਜੀ, ਤੇ ਮੈਂ ਸਾਰਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਵੀ ਇੰਸਟੈਡ ਆਫ ਗੋਇੰਗ ਦਿੱਲੀ ਅਸੀਂ ਅੰਮ੍ਰਿਤਸਰ ਨਾਲ ਜੁੜੀਏ, ਤਾਂ ਕਿ ਹੋਰ ਫਲਾਈਟਾਂ ਇੱਥੇ ਇੰਟਰੋਡਿਊਸ ਹੋਣ ਟ੍ਰੈਫਿਕ ਨੂੰ ਦੇਖਦੇ ਹੋਏ ਆ। ਕਿਉਂਕਿ ਪਹਿਲਾਂ ਵੀ ਦੋ ਹਜ਼ਾਰ ਸੱਤ ਦੇ ਵਿੱਚ ਇੱਕ ਟਰਾਂਸ ਐਰੋ ਫਲਾਈਟ ਜੁੜੀ ਸੀ ਅੰਮ੍ਰਿਤਸਰ ਟੂ ਮਾਸਕੋ, ਮਾਸਕੋ ਤੋਂ ਅੱਗੇ ਬ੍ਰਿਟਿਸ਼ ਮਿਡਲੈਂਡ B M I ਜੁੜੀ ਸੀ ਲੰਡਨ, ਤੇ ਛੇ ਘੰਟੇ 'ਚ ਅੰਮ੍ਰਿਤਸਰੋਂ ਮਾਸਕੋ ਬੰਦਾ ਪਹੁੰਚ ਜਾਂਦਾ ਸੀ, ਤੇ ਅੱਗੇ ਸਾਢੇ ਤਿੰਨ ਘੰਟੇ ਲੱਗਦੇ ਸੀ, ਫਿਰ ਵੀ ਮਤਲਬ ਕਿ ਘੱਟ ਸਮੇਂ ਲੱਗਦਾ ਸੀਗਾ, ਤੇ ਸਟੇ ਸਿਰਫ ਇੱਕ ਘੰਟੇ ਦਾ ਹੁੰਦਾ ਸੀ ਉੱਥੇ। ਕਈ ਵਾਰੀ ਇੱਧਰੋਂ ਫਲਾਈਟ ਲੇਟ ਪਹੁੰਚਣੀ ਮਾਸਕੋ ਵਾਲੀ, ਤੇ ਨਾਲ ਹੀ ਉੱਥੇ ਅਨਾਉਂਸਮੈਂਟ ਹੁੰਦੀ ਹੁੰਦੀ ਸੀ ਬੰਦੇ ਦੇ ਵੀ ਜਲਦੀ ਬੋਰਡ ਕਰੋ। ਤੇ ਬਹੁਤ ਵਧੀਆ ਉਪਰਾਲਾ ਪਹਿਲੇ ਰਾਜਾ ਸਾਂਸੀ ਏਅਰਪੋਰਟ ਕਰਦੇ, ਫਿਰ ਸ਼੍ਰੀ ਗੁਰੂ ਰਾਮਦਾਸ ਜੀ ਦਾ ਨਾਮ ਮਿਲ ਗਿਆ ਖਿਤਾਬ। ਤੇ ਕਹਿਣ ਦਾ ਮਤਲਬ ਹੈ ਅਸੀਂ ਗਰਵ ਨਾਲ ਕਹਿੰਦੇ ਹਾਂ ਅਸੀਂ ਅੰਮ੍ਰਿਤਸਰ ਦੇ ਹਾਂ, ਤੇ ਅਸੀਂ ਅੰਮ੍ਰਿਤਸਰੋਂ ਉਡਾਨ ਲੈ ਕੇ ਸਿੱਧੇ ਬਾਹਰਲੇ ਵਿਦੇਸ਼ਾਂ ਦੇ ਵਿੱਚ ਜਾਂਦੇ ਹਾਂ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਕੱਢਿਆ ਤੇ ਆਪਣੀ ਐਕਸਪੀਰੀਅੰਸ ਸਾਂਝੇ ਕੀਤੇ। ਅਮ, ਕੋਈ ਖਾਸ ਅਸੀਂ ਪਰਸਨੈਲਿਟੀ ਨਹੀਂ ਆ, ਪਰ ਫਿਰ ਗੋਲ ਕੀ ਹੈ, ਏਮ ਇਹੋ ਹੀ ਹੈ ਕਿ ਵੱਧ ਤੋਂ ਵੱਧ ਤੁਸੀਂ ਅਸੀਂ ਸਾਰੇ ਜਾਣੇ ਅੰਮ੍ਰਿਤਸਰ ਨੂੰ ਸਪੋਰਟ ਕਰੀਏ। ਪ੍ਰਸ਼ਾਂਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਜੁੜੇ ਹੋ, ਜ਼ਰੂਰ ਆਪਣੇ ਐਕਸਪੀਰੀਅੰਸ ਸਾਂਝੇ ਕਰਦੇ ਰਹੋ ਫੇਸਬੁੱਕ ਤੇ ਵੀ, ਸਾਡੇ ਗਰੁੱਪ ਤੇ ਵੀ, ਤੇ ਬਹੁਤ ਚੰਗਾ ਲੱਗਾ ਹੈ ਕਿ ਤੁਹਾਡੇ ਨਾਲ ਉਦੋਂ ਜੁੜ ਸਕੇ ਹਾਂ ਤੇ ਹੋਰ ਵੀ ਜੁੜੇ ਰਵਾਂਗੇ, ਤੇ ਅੱਗੇ ਜਿੰਨਾ ਹੋ ਸਕਦਾ ਅਸੀਂ ਸਾਰਿਆਂ ਨੂੰ ਅ, ਆਪਾਂ ਜ਼ਰੂਰ ਹੈਲਪ ਕਰਦੇ ਰਵਾਂਗੇ। ਸੋ ਇਹ ਸਨ ਪ੍ਰਸ਼ਾਂਤ ਜੀ ਯੂਕੇ ਤੋਂ, ਕੁਝ ਆਪਣੇ ਐਕਸਪੀਰੀਅੰਸ ਸਾਂਝੇ ਕੀਤੇ ਪਿਛਲੇ ਵੀਹ ਸਾਲ ਤੋਂ, ਦੋ ਹਜ਼ਾਰ ਤਿੰਨ ਤੋਂ ਆਪਣੀ ਫੈਮਿਲੀ ਸੀ ਉਹਨਾਂ ਦੀ ਪਹਿਲਾਂ, ਉਹਨਾਂ ਨੂੰ ਆਉਂਦੇ ਜਾਂਦੇ ਰਹੇ ਨੇ, ਤੇ ਉਹਨਾਂ ਨੇ ਸਾਂਝਾ ਕੀਤਾ ਹੈ ਕਿ ਕਿਉਂ ਉਹ ਅੰਮ੍ਰਿਤਸਰ ਤੋਂ ਹੀ ਫਲਾਈਟ ਲੈਂਦੇ ਨੇ। ਆਪਣੀਆਂ ਕੁਝ ਯਾਦਾਂ ਵੀ ਉਹਨਾਂ ਨੇ ਸਾਂਝੀਆਂ ਕੀਤੀਆਂ ਨੇ, ਪਰ ਉਹਨਾਂ ਲਈ ਕੀ ਹੈ ਕਿ ਉਹ ਗੁਰੂ ਨਗਰੀ, ਸ੍ਰੀ ਗੁਰੂ ਰਾਮਦਾਸ ਜੀ ਕੋ ਵਸਾਈ ਗਈ ਨਗਰੀ, ਉੱਥੇ ਹੀ ਉਹ ਸਿੱਧਾ ਜਾਂਦੇ ਨੇ। ਇਹੋ ਚੀਜ਼ ਸਾਡੇ ਪੂਰੇ ਪੰਜਾਬ ਵਾਲਿਆਂ ਨੂੰ, ਜਿਹੜੇ ਪੰਜਾਬ ਜਾਣ ਵਾਲਿਆਂ ਨੂੰ ਇਹ ਅਡਾਪਟ ਕਰਨ ਦੀ ਲੋੜ ਹੈ, ਇਹ ਸਮਝਣ ਦੀ ਲੋੜ ਹੈ ਕਿ ਇੱਕ ਫਲਾਈਟ ਨਾਲ ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲਦਾ ਹੈ, ਕਿੰਨੀ ਇੰਪਲੋਇਮੈਂਟ ਆਉਂਦੀ ਹੈ। ਅਸੀਂ ਵਿਦੇਸ਼ ਤੋਂ ਵੀ ਪੈਸੇ ਭੇਜਦੇ ਹਾਂ ਪਿੰਡਾਂ 'ਚ ਹੋਰ ਕੰਮ ਕਰਨ ਲਈ। ਇਹ ਵੀ ਅਸੀਂ ਥੋੜ੍ਹਾ ਜਿਹਾ ਕੌੜਾ ਘੁੱਟ ਪੀ ਕੇ ਥੋੜ੍ਹੀ ਦੇਰ, ਜੇਕਰ ਫਲਾਈਟ ਮਹਿੰਗੀ ਵੀ ਹੈ, ਕੋਸ਼ਿਸ਼ ਕਰੀਏ ਅੰਮ੍ਰਿਤਸਰ। ਸਾਡੀ ਜਿਹੜੀ ਸਾਈਕੀ ਹੈ ਖਰਚੇ ਵਿੱਚ, ਅਸੀਂ ਬਹੁਤ ਖਰਚੇ ਕਰ ਰਹੇ ਹਾਂ ਵਿਆਹਾਂ ਤੇ ਹੋਰ ਚੀਜ਼ਾਂ ਤੇ, ਪਰ ਇਸ ਚੀਜ਼ ਵਿੱਚ ਅਸੀਂ ਹਾਲੇ ਵੀ ਪਿੱਛੇ ਹਾਂ ਜਦੋਂ ਗੱਲ ਆਉਂਦੀ ਹੈ ਟਿਕਟਾਂ ਲੈਣ ਦੀ, ਕਿ ਸਾਨੂੰ ਦੂਜੇ ਨਾਲੋਂ ਟਿਕਟ ਪੰਜਾਹ ਡਾਲਰ, ਪੰਜਾਹ ਪਾਉਂਡ ਸਸਤੀ ਮਿਲੇ, ਤੇ ਉਸੇ ਸਸਤੇ ਦੇ ਚੱਕਰ 'ਚ ਅਸੀਂ ਦਿੱਲੀ ਜਾਂਦੇ ਹਾਂ, ਫਿਰ ਦਸ ਦਸ ਘੰਟੇ ਉੱਥੇ ਬੈ ਉੱਥੋਂ ਫਿਰ ਬਾਈ ਰੋਡ ਜਾਂਦੇ ਹਾਂ। ਆਪਾਂ ਉਹਦੀ ਬਜਾਏ ਜੇ ਸਿੱਧਾ ਅੰਮ੍ਰਿਤਸਰ ਪਹੁੰਚ ਸਕੀਏ। ਜੁੜੇ ਰਹੋ ਸੋਸ਼ਲ ਮੀਡੀਆ ਤੇ FlyAmritsar Initiative. ਹੋਰ ਜਾਣਕਾਰੀ ਲੈ ਕੇ ਫਿਰ ਨਵੇਂ ਪ੍ਰੋਗਰਾਮ ਦੇ ਨਾਲ ਹਾਜ਼ਰ ਹੋਵਾਂਗੇ। ਬਹੁਤ ਬਹੁਤ ਧੰਨਵਾਦ।